ਓਰੀਜਨਲ ਚੀਜ਼ ਇਹ ਦਊਗਾ ਜਦੋਂ ਵੀ ਆਪਾਂ ਜ਼ਹਿਰਾਂ ਖਾਈ ਜਾਂਦੇ ਹਾਂ। ਗੱਲ ਭੈਣ ਦੀ ਮੈਨੂੰ ਅੱਗੇ ਬਹੁਤ ਵਧੀਆ ਲੱਗੀ ਵੀ ਭੈਣ ਕਹਿੰਦੀ ਮੁਫਤ ਦੇ ਵਿੱਚ ਤਾਂ ਲੋਕ ਜ਼ਹਿਰ ਵੀ ਖਾ ਲੈਂਦੇ ਆ, ਤੇ ਗੱਲ ਇਹ ਸਹੀ ਆ। ਕਿਉਂ ਕੀਰਤ ਬਾਈ, ਗੱਲ ਇਉਂ ਆ ਵੀ ਤੇਰੇ ਕੋਲ ਜਾਨਵਰ ਆ ਗਏ ਜਿਵੇਂ ਹਨਾ, ਹੁਣ ਮੈਨੂੰ ਇੱਕ ਗੱਲ ਹੋਰ ਦੱਸਦੀ ਵੀ ਜਿਹੜਾ ਘਿਓ ਦੇਸੀ ਆ ਪੂਰਾ ਓਰੀਜਨਲ ਮਿਲੂਗਾ, ਇਹ ਨਾ ਹੋਵੇ ਆਪਾਂ ਕਹਿ ਕੇ ਇਹ ਨਾ ਹੋਵੇ ਆਪਾਂ ਕਹਿ ਕੇ ਘਰੇ ਤੇ ਮੰਨ ਲਾ ਲੋਕ ਇਹ ਗੱਲ ਵੀ ਕਹਿ ਦਿੰਦੇ ਆ, ਮੰਨ ਲਾ ਜਿਵੇਂ ਕੋਲੇ ਬਹਿ ਕੇ ਵੀ ਬਣਵਾ ਸਕਦਾ ਵਾ।
ਹਾਂਜੀ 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 ਸੌ ਪਰਸੈਂਟ। ਨਹੀਂ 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 ਬਾਈ, ਜੇ ਯਾਰ ਬਾਈ ਉਵੇਂ ਦਾ ਕੰਮ ਕਰਨਾ ਹੁੰਦਾ ਤੇ ਮੈਂ ਜਾਨਵਰ ਵੀ ਲਿਆ ਕੇ ਵੇਚ ਸਕਦਾ ਹੈਗਾ।
ਹੂੰ ਹੂੰ ਹੂੰ
ਜਾਨਵਰਾਂ ਦੀ ਵੀ ਸਾਰੀ ਪਰਖ ਆਪਾਂ ਨੂੰ ਵੀ ਆਪ ਰੌਲਾ ਆਪਣੇ ਦਾ ਝੂਠ ਨਹੀਂ ਮਾਰਿਆ ਜਾਂਦਾ ਵੀ ਇਹਨਾਂ ਚੋਂ ਲੱਖ ਵੱਜਦਾ, ਡੇਢ ਲੱਖ ਵੱਜਦਾ।
ਡੇਢ ਵੱਜਦਾ ਵੀ।
ਇਹ ਇਹ ਜਦੋਂ ਮੈਂ ਨਿੱਕਾ ਹੁੰਦਾ ਸੀ ਉਦੋਂ ਦੀ ਮੱਝ ਆ।
ਹੂੰ ਇਹ ਹੈ, ਇਹ ਸੂਏ ਫਿਰ ਕਿੰਨਵੇਂ ਹੋਊਗੀ ਤੇਰੇ ਹਿਸਾਬ ਨਾਲ ਬਾਈ?
ਹਾਂ, ਇਹ ਅੱਠਵੇਂ ਕੋ ਹੋਊਗੀ ਬਾਈ।
ਅੱਠਵੇਂ ਸੀ, ਠੀਕ ਹੈ। ਹੁਣ ਤੂੰ ਤਾਂ ਵੀਹਾਂ ਬਾਈਆਂ ਸਾਲਾਂ ਦਾ ਹੋ ਗਿਆ।
ਹਾਂ, ਇਹਦਾ ਹੀ ਦੁੱਧ ਪੀਤਾ ਲਾਲਾ ਸ਼ੁਰੂ ਦਾ।
ਠੀਕ ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ, ਇੱਕ ਤੁਹਾਡੇ ਲਈ ਬਹੁਤ ਲਾਹੇਵੰਦ ਵੀਡੀਓ ਆ। ਜਿਹੜੀ ਵੀਡੀਓ ਤੁਹਾਨੂੰ ਅੱਜ ਰੂਪ ਰੂਪ ਕਰੂੰਗਾ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿੱਖਣ ਨੂੰ ਮਿਲੂਗਾ। ਸਿੱਖਣ ਨੂੰ ਕੁਝ ਇਸ ਕਰਕੇ ਮਿਲੂਗਾ, ਜਿਹੜੇ ਨਵੇਂ ਫਾਰਮਰ ਉੱਠ ਰਹੇ ਆ ਉਹਨਾਂ ਨੂੰ ਕੀ ਦਿੱਕਤਾਂ ਆਉਂਦੀਆਂ, ਉਹਨਾਂ ਦੇ ਵਿਸ਼ੇ ਦੇ ਉੱਤੇ ਵੀਡੀਓ ਹੋਊਗੀ। ਬਾਈ ਦੇ ਜਾਨਵਰ ਦਿਖਾਵਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਬਾਈ ਕੀ ਉੱਭਰ ਕੇ ਲਿਆਉਂਦਾ ਉਹ ਵੀ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਕਹਿੰਦੇ ਹੁੰਦੇ ਆ ਦੁੱਧ ਪੈਦਾ ਕਰਨਾ ਸੌਖਾ ਪਰ ਵੇਚਣਾ ਔਖਾ। ਪਰ ਆਪਾਂ ਅੱਜ ਤੁਹਾਨੂੰ ਉਹ ਚੀਜ਼ ਦਾ ਹੱਲ ਦੱਸਣਾ, ਭਰਾ ਨੇ ਕੋਸ਼ਿਸ਼ ਕਰਨੀ ਆ, ਤੁਸੀਂ ਫਲ ਦੇਣਾ। ਆਓ ਗੱਲਾਂ ਬਾਤਾਂ ਕਰਦੇ ਆ ਵੀਰ ਦੇ ਨਾਲ, ਸਾਰੀ ਜਾਣਕਾਰੀ ਲੈਣੀ ਆਪਾਂ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ ਸਾਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਸਾਰੇ?
ਹਾਂਜੀ ਹਾਂਜੀ ਹਾਂਜੀ
ਅੱਛਾ, ਪਿੰਡ ਆਪਣਾ ਹੈਗਾ ਲੋਹਗੜ੍ਹ, ਜ਼ਿਲ੍ਹਾ ਲੱਗਿਆ ਆਪਾਂ ਨੂੰ ਫਿਰੋਜ਼ਪੁਰ ਤੋਂ ਨੇੜੇ ਆ ਗਿਆ ਕਾਦਾਪੁਰਾ ਹਨਾ, ਸੋਢੀ ਨਗਰ, ਇੱਟਾ ਨਗਰ, ਸੁਰ ਸਿੰਘ ਹਨਾ, ਵੀ ਇਹ ਨੇੜਲੇ ਪਿੰਡ ਆ ਬਾਈ ਦੇ।
ਹਾਂਜੀ ਫਿਰੋਜ਼ਪੁਰ। ਹਾਂਜੀ ਹਾਂਜੀ ਸੁਰ ਸਿੰਘ। ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਸ਼ੁਭ ਨਾਮ ਕੀ ਹੈ ਵੀਰੇ ਆਪਣਾ?
ਸ਼ੁਭ ਨਾਮ ਮੇਰਾ ਕੀਰਤ ਆ ਬਾਈ।
ਕੀਰਤ। ਤੇ ਸਾਨੂੰ ਬਾਪੂ ਦਾ ਨਾਮ ਬਾਈ?
ਹਾਂਜੀ। ਲਖਵਿੰਦਰ ਸਿੰਘ।
ਲਖਵਿੰਦਰ ਸਿੰਘ।
ਹਾਂਜੀ
ਕੀਰਤ ਬਾਈ, ਗੱਲ ਇਹ ਵੀ ਇੱਕ ਪਹਿਲਾ ਭਾਈ ਤੇ ਚਲਾ ਗਿਆ ਬਾਹਰ ਹਨਾ, ਤੇ ਉਹ ਫਿਰ ਇਸੇ ਦੁੱਖੋਂ ਹੀ ਚਲਾ ਗਿਆ ਵੀ ਕੋਈ ਬਚਦਾ ਨਹੀਂ
ਹਾਂਜੀ ਹਾਂਜੀ। ਇਸੇ ਦੁੱਖੋਂ ਹੀ ਲਾ ਲਓ ਵੀ ਦੁੱਧ ਦਾ ਰੇਟ ਨਹੀਂ ਮਿਲ ਰਿਹਾ।
ਹਨਾ, ਰੇਟ ਨਹੀਂ ਮਿਲਦਾ।
ਹਾਂਜੀ।
ਅੱਜ ਤੇਰੇ ਕੋਲ ਕਿੰਨੇ ਜਾਨਵਰ ਇਸ ਟਾਈਮ ਅਵੇਲੇਬਲ ਆ ਜਿਹੜੇ ਦੁੱਧ ਵਾਲੇ? ਐ ਜਮਾਂ
ਜਮਾਂ ਮਤਲਬ ਸਾਰੇ ਦੁੱਧ ਵਾਲੇ ਹੀ ਆ, ਕੁਝ ਡਰਾਈ ਹੋਏ ਪਏ। ਮਤਲਬ ਆਪਣੇ ਕੋਲ ਦਸ ਐਨੀਮਲ ਆ ਵੱਡੇ ਦੁੱਧ ਵਾਲੇ ਹੀ।
ਦੁੱਧ ਵਾਲੇ।
ਹਾਂਜੀ।
ਕਿੰਨਾ ਦੁੱਧ ਪੈਦਾਵਾਰ ਕਰ ਲੈਣਾ ਇੱਕ ਦਿਨ ਦਾ ਵੀਰੇ?
ਦੁੱਧ ਬਾਈ ਆਪਣਾ ਨੱਬੇ ਲੀਟਰ ਤਾਈਂ ਵੀ ਚੱਲ ਜਾਂਦਾ ਜਦੋਂ ਸਾਰੀਆਂ ਸੂਈਆਂ ਹੁੰਦੀਆਂ।
ਠੀਕ ਹੈ ਬਈ,
ਸੱਤ ਮੱਝਾਂ ਵੀ ਇਸੇ ਕੋਲੋਂ ਵੇਚੀਆਂ ਪਿਛਲੇ ਸਾਲ, ਇਹ ਵੀ ਵਿੱਚ ਦੱਸ ਦੇ ਦੁੱਧ ਦੇ ਰੇਟ।
ਠੀਕ ਹੈ, ਠੀਕ ਠੀਕ ਹੈ ਜੀ। ਸੱਤ ਮੱਝਾਂ ਭੈਣਾਂ ਦੀ ਵੈਸੇ ਦੁੱਖੋਂ ਵੇਚਤੀਆਂ ਪਿਛਲੇ ਸਾਲ, ਨਹੀਂ ਤਾਂ ਜ਼ਿਆਦਾ ਜਾਨਵਰ ਸੀਗੇ ਬਾਈ।
ਹਾਂਜੀ ਹਾਂਜੀ।
ਅੱਛਾ ਇਹ ਕੀਰਤ ਬਾਈ ਗੱਲ, ਹੁਣ ਤੇਰੀ ਨਵੀਂ ਸੋਚ ਕੀ ਪੈਦਾ ਹੋਈ ਹੈ ਵੀ ਤੂੰ ਦੁੱਧ ਤੋਂ ਕੀ ਬਣਾਉਣਾ ਚਾਹੁੰਦਾ?
ਨਵੀਂ ਸੋਚ ਤਾਂ ਬਾਈ ਜਿਵੇਂ ਆਪਾਂ ਨੂੰ ਡੇਅਰੀ ਵਾਲੇ ਦੁੱਧ ਹੀ ਜਿਵੇਂ ਰੇਟ ਨਹੀਂ ਦੇ ਰਹੇ ਪੂਰਾ।
ਹੂੰ ਕਿੰਨਾ ਰੇਟ ਮਿਲਦਾ ਤੈਨੂੰ ਇਸ ਟਾਈਮ ਪਿੰਡ ਲੈਵਲ ਦੇ ਉੱਤੇ, ਕਿੰਨੇ ਨੂੰ ਦੁੱਧ?
ਪਿੰਡ ਲੈਵਲ ਤੇ ਆਪਣੀ ਫੈਂਟ ਵੀ ਚਲੋ ਅੱਠ ਦੇ ਨੇੜੇ ਆਉਂਦੀ ਹੈ, ਫਿਰ ਵੀ ਮਤਲਬ ਪਚਵੰਜਾ ਅਠਵੰਜਾ ਰੁਪਈਏ ਮਹਾ ਸੱਠ ਤੋਂ ਅੰਦਰ ਹੀ ਰਹਿ ਜਾਂਦਾ ਵਾ।
ਜਿਵੇਂ ਮੈਂ ਸੱਠ ਤੋਂ ਅੰਦਰ ਜਾਂਦਾ। ਹੂੰ ਤੇ ਜੇ ਜੇ ਤੂੰ ਦੁੱਧ ਜਿਹੜਾ ਪੈਦਾ ਕਰਦਾ, ਬਣਾਉਣਾ ਦੁੱਧ, ਸਾਰਾ ਦਿਨ ਟੱਕਰਾਂ ਮਾਰ ਕੇ, ਫੁਹਾਰੇ ਚਲਾ ਕੇ, ਪੱਖੇ ਲਾ ਕੇ ਦੁੱਧ ਕਰਦਾ ਮਾੜਾ ਸਾਰਾ ਦਿਨ, ਸਾਰਾ ਪਰਿਵਾਰ ਲਾ ਕਰਦਾ, ਪੈਂਦਾ ਕਿੰਨੇ ਜੇ ਤੈਨੂੰ ਤਿਆਰ ਕਰਕੇ ਤੂੰ ਖਰਚਾ ਕੱਢਿਆ ਜਿਹੜਾ?
ਤੇ ਹਾਂਜੀ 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 ਹਾਂਜੀ। ਇਹ ਤਾਂ ਜੀ ਜੇ ਮੰਨ ਲਓ ਆਪਾਂ ਆਪਾਂ ਨੱਬੇ ਰੁਪਈਏ ਵੀ ਵੇਚੀਏ ਫੇਰ ਕੋਈ ਬਚਤ ਦਾ ਸਾਧਨ ਹੈਗਾ, ਨਹੀਂ ਤਾਂ ਨਹੀਂ ਨਹੀਂ ਹੈਗਾ ਜੀ।
ਹਾਂ ਨਹੀਂ ਹੈਗਾ ਹਨਾ।
ਹੂੰ ਅੱਛਾ, ਵੀ ਗੱਲ ਇਉਂ ਵੀ ਕਹਿਣ ਤੋਂ ਭਾਵ ਤੇਰੇ ਬਈ ਸੱਜਣੋ ਗੱਲ ਇਉਂ ਆ ਵੀ ਬਾਈ ਕਹਿੰਦਾ ਨਹੀਂ ਤਾਂ ਮੈਂ ਚਲਾ ਜਾਣਾ ਬਈ ਬਾਹਰ। ਕਹਿੰਦਾ ਤੁਸੀਂ ਹਰ ਇੱਕ ਵੀਡੀਓ ਵਾਲਿਆਂ ਗੱਲ ਕਹਿ ਦਿੰਦਾ ਵੀ ਬਚਦੇ ਆ ਵੀਡੀਓ ਦੇ ਵਿੱਚ, ਤੁਸੀਂ ਹਰ ਇੱਕ ਨੂੰ ਕਹਿ ਦਿੰਦੇ ਆ ਫਾਰਮਰ ਫਲਾਣਾ ਕਾਮਯਾਬ ਹੋ ਗਿਆ, ਆ ਫਲਾਣਾ ਫਾਰਮਰ ਕਾਮਯਾਬ ਹੋ ਗਿਆ। ਇਹ ਕਹਿੰਦਾ ਵੀ ਮੈਨੂੰ ਅੱਜ ਦੱਸ ਕੇ ਜਾ ਸਾਬਿਆ ਵੀ ਹੋਈਏ ਕਿਵੇਂ ਕਾਮਯਾਬ। ਬਾਈ ਨੇ ਕਰਨਾ ਮਿੱਤਰੋ ਪ੍ਰੋਡਕਟਾਂ ਦਾ ਕੰਮ। ਪ੍ਰੋਡਕਟ ਕਿਹੜੇ? ਘਿਓ ਹੋ ਗਿਆ, ਪਨੀਰ ਹੋ ਗਿਆ, ਖੋਆ ਹੋ ਗਿਆ, ਜਿਹੜੇ ਤੁਹਾਡੇ ਆਮ ਵਿਆਹ ਸ਼ਾਦੀਆਂ ਦੇ ਵਿੱਚ, ਘਰੇਲੂ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਚੀਜ਼ਾਂ, ਰੀਜਨਲ ਚੀਜ਼ਾਂ ਜਿਹਨੂੰ ਕਹਿ ਦੇਣ ਵੀ ਆਪਣੇ ਦੁੱਧ ਤੋਂ ਪੈਦਾਵਾਰ ਕਰਕੇ ਉਸ ਦੁੱਧ ਤੋਂ ਤਿਆਰ ਕਰਨੀਆਂ ਚੀਜ਼ਾਂ। ਹੁਣ ਜਿੰਨੇ ਵੀ ਨੇੜੇ ਤੇੜੇ ਦੇ ਪਿੰਡ ਲੱਗਦੇ, ਜੇ ਆਪਾਂ ਸੋਚੀਏ ਵੀ ਆਪਾਂ ਨੂੰ ਇਸ ਬਾਈ ਦਾ ਦਸ ਪਿੰਡ ਵੀ ਸਾਥ ਦੇ ਦੇਣ ਤੇ ਦਸਾਂ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਤਾਂ ਦੂਜੇ ਤੀਜੇ ਦਿਨ ਬਾਈ ਆਏ ਰਹਿੰਦਾ। ਭੋਗ ਅਖੰਡ ਪਾਠ ਦਾ ਆ ਗਿਆ, ਉਂਝ ਕੋਈ ਭੋਗ ਪੈ ਗਿਆ, ਜਾਂ ਉਂਝ ਕੋਈ ਮੰਨ ਲਾ ਆਪਾਂ ਨੂੰ ਫੰਕਸ਼ਨ ਆ ਗਿਆ ਕੋਈ ਆਪਣਾ, ਤੇ ਉਹ ਤੁਸੀਂ ਜੇ ਉਹ ਦਸ ਪਿੰਡ ਵੀ ਇਸ ਬਾਈ ਦਾ ਸਹਾਇਤਾ ਕਰ ਦਿਓ ਵੀ ਬਾਈ ਤੋਂ ਆਪਾਂ ਬਾਈ ਕੀਰਤ ਤੋਂ ਸਮਾਨ ਲੈ ਕੇ ਆਉਣਾ, ਘਿਓ ਲੈ ਕੇ ਆਉਣਾ ਜਾਂ ਖੋਆ ਲੈ ਕੇ ਆਉਣਾ ਜਾਂ ਕੁਝ ਵੀ ਲੈ ਕੇ ਆਉਣਾ, ਪਨੀਰ ਲੈ ਕੇ ਆਉਣਾ, ਤੇ ਫਿਰ ਤੁਹਾਨੂੰ ਓਰੀਜਨਲ ਚੀਜ਼ ਇਹ ਦਊਗਾ। ਜਦੋਂ ਵੀ ਆਪਾਂ ਜ਼ਹਿਰਾਂ ਖਾਈ ਜਾਂਦੇ ਹਾਂ, ਗੱਲ ਭੈਣ ਦੀ ਮੈਨੂੰ ਅੱਗੇ ਬਹੁਤ ਵਧੀਆ ਲੱਗੀ ਵੀ ਭੈਣ ਕਹਿੰਦੀ ਮੁਫਤ ਦੇ ਵਿੱਚ ਤਾਂ ਲੋਕ ਜ਼ਹਿਰ ਵੀ ਖਾ ਲੈਂਦੇ ਆ, ਤੇ ਗੱਲ ਇਹ ਸਹੀ ਆ, ਕਿਉਂਕਿ ਬਈ ਜੇ ਆਪਾਂ ਚੀਜ਼ ਦੇ ਪੈਸੇ ਫਾਰਮਰ ਨੂੰ ਭਰ ਦਿਆਂਗੇ ਨਾ, ਤੇ ਇਹ ਕਿੱਲਾ ਇਹ ਫਾਰਮਰ ਕੁਝ ਨਾ ਕੁਝ ਕਾਮਯਾਬ ਹੋ ਜਾਊਗਾ, ਇਹ ਨਾਲ ਹੋਰ ਦਸਾਂ ਬੰਦਿਆਂ ਨੂੰ ਰੁਜ਼ਗਾਰ ਦੇ ਦੂਗਾ। ਕਿਉਂ ਦੇ ਦੂਗਾ? ਕਿਉਂਕਿ ਇਹਦੇ ਕੋਲ ਝੋਟੀਆਂ ਕੱਟੀਆਂ ਪੈਦਾ ਹੋਣਗੀਆਂ, ਕਿਸੇ ਨੂੰ ਹੋਰ ਖੜਾ ਕਰੂਗਾ। ਪਰ ਜੇ ਆਪਾਂ ਗੱਭਰੂ ਨੌਜਵਾਨ ਬਚਾਉਣੀ ਹੈ ਨਾ, ਆਹ ਜਵਾਨੀ ਜਿਹੜੀ ਕੋਲੇ ਖੜੀ ਆ ਇਹ ਬਚਾਉਣੀ ਆਪਾਂ ਨੂੰ ਬਈ ਤਾਂ ਪੈਣੀ ਆ। ਪਹਿਲਾਂ ਸਭ ਤੋਂ ਪਹਿਲਾਂ ਮੇਰੀ ਇਹੀ ਰਿਕੁਐਸਟ ਆ ਵੀ ਇਹ ਵੀਰ ਨੇ ਹੁਣ ਚਾਲੂ ਕਰਤਾ ਕੰਮ ਦੇਸੀ ਘਿਓ ਦਾ, ਪਨੀਰ ਦਾ, ਖੋਏ ਦਾ, ਹੋਰ ਕੀ ਮਿਲ ਜੂਗਾ ਵੀਰੇ? ਜਿੰਨੇ ਵੀ ਪ੍ਰੋਡਕਟ ਬਣਨ ਵਾਲੇ
ਪ੍ਰੋਡਕਟ ਜੋ ਵੀ ਆਰਡਰ ਕਰਦਾ ਕਰਕੇ ਉਹ ਬਣਾ ਦਿਆ ਕਰਾਂਗੇ।
ਉਹੀ ਬਣਾ ਦਿਆ ਕਰੋ।
ਹਾਂ, ਮਤਲਬ ਇੱਕ ਦਿਨ ਪਹਿਲਾਂ ਹੀ ਦੱਸ ਦੇਣ ਜੋ ਵੀ ਮੈਂ।
ਦੱਸਣਾ ਕਿੰਨੇ ਦਿਨ ਪਹਿਲਾਂ ਪਊਗਾ ਤੁਹਾਨੂੰ? ਇੱਕ ਦਿਨ ਪਹਿਲਾਂ ਦੱਸ ਦੇਣਾ ਵੀ ਮੰਨ ਲਾ ਜਿਵੇਂ ਅੱਜ ਕਿਸੇ ਨੇ ਅਖੰਡ ਪਾਠ ਧਰਾ ਲਿਆ ਤੇ ਪਰਸੋਂ ਭੋਗ ਪੈਣਾ, ਉਹਨੂੰ ਤੁਸੀਂ ਤਿਆਰ ਕਰ ਦੋਗੇ ਹਨਾ?
ਹਾਂ, ਘਿਓ ਦਾ ਤਾਂ ਚਲੋ। ਹਾਂ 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 ਮਤਲਬ ਹਾਂ, ਮਤਲਬ ਜਿਹੜੀ ਚੀਜ਼ ਇੱਕ ਦਿਨ ਚ ਬਣ ਜਾਂਦੀ ਆ ਉਹ ਤਾਂ ਇੱਕ ਦਿਨ ਪਹਿਲਾਂ ਹੀ, ਤੇ ਜਿਵੇਂ ਘਿਓ ਆਪਣੇ ਕੋਲ ਚਲੋ ਪਹਿਲਾਂ ਬਣਾ ਕੇ ਰੱਖਿਆ ਹੋਇਆ ਕੁਝ ਕੁਝ ਆਪਾਂ ਹੁਣ ਘਿਓ ਹੀ ਬਣਾ ਦਿਆ ਕਰਨਾ ਦੁੱਧ ਦਾ।
ਵੀ ਮੰਨ ਲਾ ਹਾਂ ਹਾਂ ਹੂੰ ਹੂੰ ਦੁੱਧ ਦਾ ਘਿਓ ਹੀ ਬਣਾ ਦਿਆ ਵੀ ਤੇਰੀ ਵੀ ਕਹਿਣ ਤੋਂ ਭਾਵ ਬਾਈ ਦਾ ਪਤਾ ਕੀ ਸਮਝ ਮੈਨੂੰ ਤਾਂ ਗੱਲ ਆਈ ਆ ਵੀ ਬਾਈ ਕਹਿੰਦਾ ਵੀ ਮੰਨ ਲਓ ਜਿਵੇਂ ਮੇਰਾ ਦੁੱਧ ਬਚ ਜੂ ਜਿਹੜਾ ਪੰਜਾਹ ਕਿਲੋ ਬਚ ਜੂ, ਸੱਠ, ਕਿਉਂਕਿ ਬਾਈ ਬੱਚੇ ਵੀ ਰੂਹ ਨਾਲ ਸਾਂਭਦਾ ਆ।
ਹਾਂਜੀ
ਵੇਖੋ ਕੱਟੀਆਂ ਕੋਟੀਆਂ ਬਾ ਕਮਾਲ ਤਿਆਰ ਕੀਤੀਆਂ ਹੋਈਆਂ ਬਾਈ ਨੇ, ਕਿਉਂਕਿ ਇਹ ਵੀ ਵੱਡੀ ਗੱਲ ਆ। ਮਗਰ ਆਪਾਂ ਬੱਚਾ ਡੂਢ ਲੱਖ ਦੀ ਮੱਝ ਦੀ ਕੱਟੀ ਪੈਦਾ ਕਰਨ ਵਾਲੀ ਹੁੰਦੀ ਆ, ਉਹ ਕੱਟੀ ਮਾਰ ਦਿੰਦੇ ਆ ਆਪਾਂ ਤੇ ਡੈਰੀ ਤੇ ਆਪਾਂ ਦੁੱਧ ਪਚਵੰਜਾ ਰੁਪਈਏ ਪਾ ਆਉਣੇ ਆ। ਇਹ ਵੀ ਆਪਣੀ ਇੱਕ ਬੇਕੂਫੀ ਆ। ਮੈਂ ਸੋਚਦਾ ਵੀ ਜੇ ਦੁੱਧ ਦੀ ਕੀਮਤ ਲੈਣੀ ਆ ਤਾਂ ਬੱਚਾ ਜ਼ਰੂਰ ਤਿਆਰ ਕਰੋ ਨਾਲ ਚੰਗਾ। ਅੱਛਾ ਕੀਰਤ ਬਾਈ, ਗੱਲ ਇਉਂ ਆ ਵੀ ਤੇਰੇ ਕੋਲ ਜਾਨਵਰ ਆ ਗਏ ਜਿਵੇਂ ਹਨਾ, ਹੁਣ ਮੈਨੂੰ ਇੱਕ ਗੱਲ ਹੋਰ ਦੱਸਦੀ ਵੀ ਜਿਹੜਾ ਘਿਓ ਦੇਸੀ ਆ ਪੂਰਾ ਓਰੀਜਨਲ ਮਿਲੂਗਾ?
ਹਾਂਜੀ ਹਾਂਜੀ
ਇਹ ਨਾ ਹੋਵੇ ਆਪਾਂ ਕਹਿ ਇਹ ਨਾ ਹੋਵੇ ਆਪਾਂ ਕਹਿ ਕੇ ਘਰੇ ਤੇ ਮੰਨ ਲਾ ਲੋਕ ਇਹ ਗੱਲ ਵੀ ਕਹਿ ਦਿੰਦੇ ਆ, ਮੰਨ ਲਾ ਜਿਵੇਂ ਕੋਲੇ ਬਹਿ ਕੇ ਵੀ ਬਣਵਾ ਸਕਦਾ ਵਾ।
ਹਾਂਜੀ ਹਾਂਜੀ ਸੌ ਪਰਸੈਂਟ। ਨਹੀਂ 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 ਬਾਈ, ਜੇ ਯਾਰ ਬਾਈ ਉਵੇਂ ਦਾ ਕੰਮ ਕਰਨਾ ਹੁੰਦਾ ਤੇ ਮੈਂ ਜਾਨਵਰ ਵੀ ਲਿਆ ਕੇ ਵੇਚ ਸਕਦਾ ਹੈਗਾ, ਜਾਨਵਰਾਂ ਦੀ ਵੀ ਸਾਰੀ ਪਰਖ ਆਪਾਂ ਨੂੰ ਵੀ ਆਪ ਰੌਲਾ ਆਪਣੇ ਦਾ ਝੂਠ ਨਹੀਂ ਮਾਰਿਆ ਜਾਂਦਾ ਵੀ ਇਹਨਾਂ ਚੋਂ ਲੱਖ ਵੱਜਦਾ, ਡੇਢ ਲੱਖ ਵੱਜਦਾ ਐਵੇਂ।
ਹੂੰ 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 ਦੇਣ ਵੱਜਦਾ ਵੀ ਮੰਨ ਲਾ ਸੱਚਾਈ ਵਾਲਾ ਕੰਮ ਹਨਾ।
ਹਾਂ, ਨਹੀਂ ਤਾਂ ਉਮਰ ਬਾਈ ਆਪਣੀ ਹੈਗੀ ਬਾਈ ਸਾਲ।
ਕੀਰਤ ਉਮਰ ਕਿੰਨੀ ਹੈ ਤੇਰੀ ਬਾਈ? ਕਿ ਪਹਿਲਾਂ ਮੈਂ ਸੁਣਿਆ ਬਾਹਰ ਵੀ ਜਾ ਜੂ ਆਇਆ ਕਦੀ, ਕਿਹੜੇ ਦੇਸ਼ ਗਏ?
ਬਾਹਰ ਵੀ ਜਾ ਆਏ, ਮਤਲਬ
ਸਹੀ ਦੱਸੀ ਇਮਾਨਦਾਰੀ ਨਾਲ, ਕਿ ਟਰੰਪ ਨੇ ਮੋੜਤਾ ਹੁਣ ਮੈਨੂੰ ਲੱਗਦਾ ਉਹਨੇ ਤੱਕ।
ਬਾਹਰ ਮਤਲਬ ਬਾਹਰ ਆਪਾਂ ਤਾਂ ਵਾਪਸ ਤਾਂ ਆਪਾਂ ਨਹੀਂ ਆਏ ਕਿ ਵਾਪਸ ਤਾਂ ਅਗਲਿਆਂ ਨੇ ਭੇਜਿਆ ਵਾ, ਗਏ ਜ਼ਰੂਰ ਆਪਾਂ ਹੈਗੇ।
ਉਹਨਾਂ ਨੇ ਇਹ ਲੈ ਵੀ ਟਰੰਪ ਦੇ ਧੱਕੇ ਚੜਿਆ ਸੀ, ਗੱਲ ਸਿੱਧੀ ਜਦੋਂ ਹੁੰਦਾ ਤਾਂ ਉਹਨੇ ਵੀ ਚੰਦਰੇ ਨੇ ਮਾੜੀ ਕੀਤੀ। ਚੱਲ ਫਿਰ ਐਤਕੀ ਫੈਸਲਾ ਕਰਾ ਗਿਆ, ਗੱਲ ਹੋਰ ਤਾਂ ਕੋਈ ਨਹੀਂ ਵੀ ਉਹਦਾ ਦੁੱਖ ਭੁੱਲ ਗਿਆ ਜਿਹੜਾ ਫੈਸਲਾ ਕਰਾ ਗਿਆ ਜੰਗ ਵਾਲਾ ਹਨਾ।
ਹੂੰ।
ਉਹ ਪਹਿਲਾਂ ਤਾਂ ਬਹੁਤ ਗੁੱਸਾ ਚੜਿਆ ਹੋਣਾ ਤੈਨੂੰ ਹਨਾ।
ਹਾਂ ਹਾਂ ਹਾਂ।
ਠੀਕ ਹੈ। ਅੱਛਾ ਕੀਰਤ, ਗੱਲ ਇਹ ਵਾ ਕਿੰਨੇ ਪੈਸੇ ਖਰਾਬ ਹੋ ਗਏ ਸਹੀ ਮੰਨਦਾ?
ਨਹੀਂ, ਪੈਸੇ ਨਹੀਂ ਬਈ ਆਪਣੇ ਲੱਗੇ, ਪੈਸੇ ਨਹੀਂ ਲੱਗੇ, ਪੈਸੇ ਉਹਨਾਂ ਨੇ ਵਾਪਸ ਕਰਤੇ, ਪੈਸੇ ਆਪਾਂ ਦਿੱਤੇ ਤਾਂ ਹੀ ਉਹਨਾਂ ਨੇ ਵਾਪਸ ਕਰਤੇ ਸਾਰੇ।
ਪੈਸੇ ਨਹੀਂ ਲੱਗੇ, ਬਚ ਗਿਆ। ਠੀਕ ਹੈ, ਪੈਸੇ ਵਾਪਸ ਕਰਤੇ, ਚਲੋ ਠੀਕ ਹੈ, ਫਿਰ ਵੀ ਬਚ ਗਿਆ, ਕੋਈ ਨਹੀਂ ਵਿਗੜਿਆ।
ਹੂੰ।
ਤੇ ਕੀਰਤ ਫਿਰ ਹੁਣ ਘਿਓ ਬਣਾ ਕੇ ਦੇਣਾ ਤੇ ਖੋਆ ਬਣਾ ਕੇ ਦੇਣਾ ਲੋਕਾਂ ਨੂੰ, ਮੰਨ ਲਾ ਕੋਈ ਕਾਮਯਾਬ ਕਰਨੇ ਲੋਕ ਹਨਾ, ਤੇ ਜ਼ਹਿਰ ਨਹੀਂ ਖਾਣ ਦੇਣੀ।
ਹਾਂਜੀ। ਹਾਂ।
ਭਾਈ
ਹਾਂਜੀ।
ਹੂੰ
ਘਿਓ ਵੀ ਕਾੜਨੀ ਦਾ, ਇਹ ਵੀ ਨਾਲ
ਉਹ।
ਘਿਓ ਵੀ ਕਾਢ, ਹਾਂ ਜਿਹੜੀ ਵੀ ਮਸ਼ੀਨੀ ਘਿਓ ਤਿਆਰ ਕਰਕੇ ਦੇਣਗੇ, ਕਾੜਨੀ ਦਾ ਦੇਸੀ ਘਿਓ।
ਦੱਸਿਓ।
ਲੈ ਭੈਣੇ ਐ ਵੀ ਮੇਰੀ ਭੈਣ ਆਹ ਭੈਣ ਦੀ ਮਿਹਨਤ ਆ ਬਈ ਸਾਰਿਆਂ ਨਾਲੋਂ ਜ਼ਿਆਦਾ, ਕਿਉਂਕਿ ਭੈਣ ਨੇ ਹੀ ਮੈਨੂੰ ਸੱਦਿਆ। ਭੈਣ ਕਹਿੰਦੀ ਵੀਰੇ ਤੁਸੀਂ ਹਰ ਇੱਕ ਵੀਡੀਓ ਵਾਲਾ ਕਹਿ ਦਿੰਦੇ ਆ ਫਾਰਮਰ ਲੱਖਾਂ ਰੁਪਈਆ ਕਮਾਉਂਦਾ ਆ, ਕਰੋੜਾਂ ਰੁਪਈਆ ਕਮਾਉਂਦਾ, ਕਹਿੰਦੀ ਮੇਰੇ ਕੋਲੇ ਆ ਕੇ ਦੱਸ ਵੀ ਮੈਂ ਕੀ ਕਰਾਂ ਜਿਹਦੇ ਨਾਲ ਮੈਂ ਵੀ ਕਮਾਈ ਕਰਾਂ। ਨਾਲੇ ਝੋਟੀਆਂ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ, ਤੁਹਾਨੂੰ ਬਾਅਦ ਚ ਮਈਆਂ ਵੀ ਵਿਖਾਉਣਾ। ਵੀਡੀਓ ਨੂੰ ਜੁੜੇ ਰਿਹਾ ਜਾਣ ਤੱਕ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਭੈਣੇ ਠੀਕ ਠਾਕ ਆ?
ਬਹੁਤ ਵਧੀਆ, ਚੜ੍ਹਦੀ ਕਲਾ।
ਅੱਛਾ ਭੈਣੇ ਗੱਲ ਇਹ ਆ ਵੀ ਤੂੰ ਤਾਂ ਮੈਨੂੰ ਕਹਿਤਾ ਵੀ ਸਾਬੇ ਬਈ ਤੁਸੀਂ ਵੀਡੀਓ ਵਾਲੇ ਕਹਿ ਦਿੰਦੇ, ਪਰ ਸਾਨੂੰ ਤੁਹਾਡੇ ਵਰਗੇ ਭੈਣ ਭਰਾ ਕਹਿੰਦੇ ਵੀ ਅਸੀਂ ਇੰਨੀ ਕਮਾਈ ਕਰ।
ਨਹੀਂ ਵੀਰੇ, ਜਿਹੜੇ ਹਿਸਾਬ ਨਾਲ ਅਸੀਂ ਪਸ਼ੂ ਪਾਲਦੇ ਆ, ਇਸ ਹਿਸਾਬ ਨਾਲ ਤਾਂ ਸਾਨੂੰ ਤਾਂ ਪਤਾ ਵੀ ਸਾਡਾ ਫਾਰਮ ਤਾਂ ਜਿਹੜਾ ਸਾਡਾ ਦੁਖੀ ਹੋ ਕੇ ਮੁੰਡਾ ਯੂਕੇ ਗਿਆ ਉਹਦੇ ਸਿਰ ਤੇ ਚੱਲਦਾ ਆ।
ਜੀ ਜੀ
ਹੁਣ ਵੀ ਤੂੜੀ ਦੇ ਦਾਣਿਆਂ ਦੇ, ਮੱਕੀ ਦੇ ਪੈਸੇ ਉਹਨੇ ਭੇਜਣੇ ਆ ਸਾਨੂੰ।
ਉਡੀ ਭੇਜਣੇ ਆ, ਠੀਕ ਆ ਭੈਣੇ।
ਉਹ ਸਾਨੂੰ ਐਵੇਂ ਕਹਿੰਦਾ ਰਹਿੰਦਾ ਵਾ ਵੀ ਤੁਹਾਨੂੰ ਦੋ ਹਜ਼ਾਰ ਰੁਪਈਆ ਨਹੀਂ ਮੁੱਕਦਾ ਤੇ ਕਿਉਂ ਤੁਸੀਂ ਐਵੇਂ ਧੱਕੇ ਖਾਣੇ ਰਹਿੰਦੇ।
ਹੂੰ
ਤਾਂ ਸਾਡਾ ਸ਼ੌਂਕ ਹੀ ਸਾਡੇ ਸਿਰ ਚੜ੍ਹ ਕੇ ਬੋਲੀ ਜਾਂਦਾ ਵੀ ਜੇ ਸਾਨੂੰ ਸਾਡਾ ਕੰਮ ਚੱਲ ਪਵੇ ਆਹ ਘਿਓ ਦਾ ਤੇ ਸਾਨੂੰ ਇਹ ਪਸ਼ੂ ਨਾ ਵੇਚਣੇ ਪੈਣ,
ਹੂੰ ਜੀ ਨਾ ਵੇਚਣ ਨਹੀਂ ਤਾਂ ਫਿਰ ਭੈਣੇ ਤਿਆਰੀ ਆ।
ਨਹੀਂ ਤਾਂ ਫਿਰ ਇਹਦਾ ਪਾਸਪੋਰਟ ਇਹਦੇ ਹੱਥ ਫੜਾਵਾਂਗੇ। ਤੈਨੂੰ ਪਤਾ ਹੀ ਆ ਫਿਰ ਆਪਣੇ ਪੰਜਾਬੀ ਕਿਹੋ ਜਿਹਾ, ਅਖੀਰਲਾ ਮੁੱਦਾ ਤਾਂ ਆਪਣੇ ਕੋਲ ਇਹ ਹੁੰਦਾ, ਜਹਾਜ਼ ਵਾਲਾ ਹੀ ਆ, ਹੋਰ ਕੋਈ ਨਹੀਂ ਹੁੰਦਾ।
ਹਾਂ ਜਹਾਜ਼ ਵਾਲੀ ਆ ਫਿਰ ਹਨਾ। ਹੂੰ ਹੂੰ ਅੱਛਾ ਗੱਲ ਇਹ ਆ ਭੈਣੇ, ਤੁਸੀਂ ਹੁਣ ਦੁੱਧ ਪਾਉਣੇ ਆ ਹਨਾ, ਤੁਸੀਂ ਪਹਿਲਾਂ ਵੀ ਘਿਓ ਬਣਾ ਕੇ ਵੇਚ ਲੈਂਦੇ ਕੁਝ ਹਿੱਸਾ?
ਹਾਂਜੀ ਹਾਂਜੀ।
ਕਿੰਨਾ ਕੁ ਘਿਓ ਵੇਚ ਦਿੰਦੇ ਤੁਸੀਂ, ਮੰਨ ਲਾ ਕੀ ਕੀਮਤ ਦੇ ਵਿੱਚ ਵੇਚ ਦਿੰਦੇ ਆ
ਘਿਓ ਘਿਓ ਕੀਮ ਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਤੱਕ ਤਾਂ ਮੈਂ ਸੇਲ ਕਰ ਦਿੰਦੀ ਹਾਂ।
ਘਿਓ ਵਾਲਾ? ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੀ ਐਵਰੇਜ ਦੇ ਵਿੱਚ ਤਾਂ ਵਿਕ ਜਾਂਦਾ।
ਹਾਂ, ਵਿਕ ਜਾਂਦਾ, ਵਿਕ ਜਾਂਦਾ ਰਮਾਨ।
ਠੀਕ, ਕਿੰਨਾ ਕੁ ਘਿਓ ਤਿਆਰ ਪਿਆ ਰਹਿੰਦਾ ਹਰ ਵਾਰ ਸਮੇਂ ਆਪਣਾ?
ਪੰਦਰਾਂ ਵੀਹ ਕਿੱਲੋ ਤਾਂ ਵੀਰੇ ਅਸੀਂ ਦੁੱਧ ਜ਼ਿਆਦਾ ਵੇਚ ਕੇ ਸੇ, ਮਤਲਬ ਕਿ ਕੁਆਂਟਲ ਜਿਵੇਂ ਸਾਡੇ ਕੋਲ ਦੁੱਧ ਹੋਵੇ, ਅਸੀਂ ਜ਼ਿਆਦਾ ਨਾ ਬੱਚੇ ਪਾਲਣ ਤੇ ਜ਼ੋਰ ਲਾਇਆ ਹੋਇਆ ਵੀ ਬੱਚਿਆਂ ਨੂੰ ਅਸੀਂ ਜ਼ਿਆਦਾ ਪਿਆ ਦਈਦਾ,
ਹੂੰ ਠੀਕ ਹੈ ਭੈਣੇ, ਇਹ ਵੀ ਮੈਂ ਭੈਣੇ ਗੁੱਡ ਆ ਵੀ ਮੰਨ ਲਓ ਜੇ ਆਪਾਂ ਡੂਢ ਲੱਖ ਦੀ ਕੱਟੀ ਮਾਰ ਲਈ ਪਿੱਛੇ, ਫਿਰ ਫਾਇਦਾ ਕੀ ਆਪਣੇ ਦੁੱਧ ਪਾਇਦਾ ਹਨਾ।
ਕਿਉਂਕਿ ਅਸੀਂ ਟੀਕੇ ਵੀਰੇ ਸਾਰੀ ਨਸਲ ਦੇ, ਤੈਨੂੰ ਸਾਰੀ ਨਸਲ ਵਿਖਾਵਾਂਗੇ ਅਸੀਂ ਕਿਹੜੇ ਕਿਹੜੇ ਸੀਮਨ ਦੀਆਂ ਕਿਹੜੀਆਂ ਕਿਹੜੀਆਂ ਕੱਟੀਆਂ ਤਿਆਰ ਕੀਤੀਆਂ।
ਹੂੰ
ਇਹ ਸਾਰੀ ਨਸਲ ਸਾਡੀ ਘਰ ਦੀ ਤਿਆਰ ਕੀਤੀ ਹੋਈ ਆ, ਮਿਹਨਤ ਕੀਤੀ ਹੋਈ ਆ।
ਇਹ ਮਤਲਬ ਮਿਹਨਤ ਕੀਤੀ ਹੋਈ ਆ ਹਨਾ।
ਚਾਰ ਸਾਲ ਹੋ ਗਏ ਸਾਨੂੰ ਇਸੇ ਕੰਮ ਤੇ ਲੱਗਿਆ ਨੂੰ।
ਹੂੰ ਕਿਆ ਬਾਤ ਇਸੇ ਕੰਮ ਦੇ। ਅੱਛਾ ਭੈਣੇ, ਅੱਜ ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਅੱਜ ਤੁਸੀਂ ਇਸ ਕਿੱਤੇ ਦੇ ਵਿੱਚ ਐਨ ਜਮਾਂ ਮਾਰਾ ਤੁਸੀਂ ਰੂਹ ਨਾਲ ਦੱਸਣਾ, ਝੂਠ ਕੋਈ ਨਹੀਂ ਮਾਰਨਾ। ਅੱਜ ਤੁਹਾਨੂੰ ਦਸ ਮਹੀਆਂ ਤੁਹਾਡੇ ਕੋਲ ਦੁੱਧ ਵਾਲੀਆਂ, ਪੰਜ ਚਾਰ ਮਗਰ ਕੱਟੀਆਂ ਝੋਟੀਆਂ, ਤੁਸੀਂ ਇਸ ਟਾਈਮ ਪੱਲਿਓ ਪਾਉਣੇ ਪਏ ਆ ਕਿ ਜਾਂ ਕੋਈ ਬਚਤ ਹੈ?
ਜਮਾਂ ਪੱਲਿਓ ਵੀਰੇ ਇਸ ਟਾਈਮ ਤਾਂ ਮਤਲਬ ਕਿ ਸਾਰੀਆਂ ਸੂਣ ਵਾਲੀਆਂ, ਠੀਕ ਹੈ ਨਾ, ਤੇ ਪੰਜ ਸੱਤ ਕਿਲੋ ਦਸ ਕਿਲੋ ਦੁੱਧ ਹੁੰਦਾ ਤੇ ਇਹਦੇ ਤੋਂ ਪੰਦਰਾਂ ਪਸ਼ੂ ਨਹੀਂ ਪਲਦੇ।
ਜੀ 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 ਜੀ, ਇਹ ਤਾਂ ਚਲੋ ਆਪਾਂ ਨੂੰ ਮੰਨਦੇ ਦੋ ਤਿੰਨ ਮਹੀਨੇ ਔਖੇ ਆਉਂਦੇ ਆਉਂਦੇ ਆ।
ਦੋ ਤਿੰਨ ਮਹੀਨੇ ਨਹੀਂ ਵੀਰੇ, ਅਸੀਂ ਤਾਂ ਸਦਾ ਹੀ ਔਖੇ ਰਹੀਦਾ। ਤੁਹਾਨੂੰ ਦੱਸਿਆ ਵੀ ਅਸੀਂ ਫਿਰ ਜਦੋਂ ਦੁੱਧ ਹੀ ਦੁੱਧ ਨਹੀਂ ਦਿੰਦਾ, ਫਿਰ ਅਸੀਂ ਆਪਦੀਆਂ ਕੱਟੀਆਂ ਹੀ ਤਿਆਰ ਕਰੀ ਜਾਂਦੇ ਹਾਂ।
ਹੂੰ
ਦੋਧੀ ਨੂੰ ਜਿਹੜਾ ਕੋਈ ਪੰਜਾਹ ਕਿਲੋ ਬਚਿਆ ਉਹ ਪਾ ਦਿੱਤਾ, ਤੇ ਉਹ ਵੀ ਹੋਰ ਬੱਚਿਆਂ ਨੂੰ ਪਿਆਰਨਾ ਤੇ ਘਿਓ ਬਣਾ ਲਈਦਾ।
ਪਾ ਦਿੱਤਾ, ਬਾਕੀ ਬੱਚਿਆਂ ਨੂੰ ਪਿਆ ਦੇਣਾ।
ਘਿਓ ਅਸੀਂ ਖੁੱਲ੍ਹਾ ਬਣਾਈਦਾ, ਸੇਲ ਕਰੀਦਾ।
ਕਿਉਂ ਬਣਾਵੇ। ਠੀਕ ਆ ਭੈਣੇ। ਅੱਜ ਜੇਕਰ ਭੈਣੇ ਆਪਣੀ ਵੀਡੀਓ ਪੈਂਦੀ ਆ, ਅਪਲੋਡ ਹੁੰਦੀ ਆ, ਵੀਡੀਓ ਤੋਂ ਬਾਅਦ ਕੋਈ ਭਰਾ ਘਿਓ ਜਾਂ ਹੋਰ ਕੋਈ ਚੀਜ਼ ਲੈਣੀ ਚਾਹੂਗਾ, ਆਪਾਂ ਤਿਆਰ ਕਰਕੇ ਦੇ ਦਿਆਂਗੇ ਭੈਣੇ?
ਹਾਂਜੀ, ਤੇ ਦੋ ਘਿਓ ਅਸੀਂ ਕਾੜਨੀ ਦਾ ਤਿਆਰ ਕਰਦੇ ਹਾਂ ਵੀਰੇ, ਐ ਮਸ਼ੀਨੀ ਨਹੀਂ ਗਾ ਸਾਡੇ ਕੋਲੇ ਕੁਛ, ਤੇ ਅਸੀਂ ਪਾਥੀਆਂ ਪਾ ਕੇ ਕਾੜਨੀ ਦਾ ਘਿਓ ਤਿਆਰ ਕਰਦੇ ਹਾਂ।
ਠੀਕ ਹੈ ਭੈਣੇ, ਮਸ਼ੀਨੀ ਨਹੀਂ ਗਾ ਮਿਲਣਾ।
ਉਹ ਅਸੀਂ ਉਹ ਮੇਰੇ ਚੈਨਲ 'ਤੇ ਵੀਡੀਓ ਪਈਆਂ, ਮੈਂ ਸਾਰਾ ਕੁਛ ਦੱਸਿਆ ਵੀ ਹੋਇਆ ਵਾ, ਕੱਲੀ ਕੱਲੀ ਗੱਲ ਮੈਂ ਦੱਸੀ ਹੋਈ ਵੀ ਕਿਹੜੇ ਘਾਟੇ ਪੈਂਦੇ ਇਹਨਾਂ ਵਿੱਚੋਂ ਸਾਨੂੰ।
ਠੀਕ ਹੈ ਭੈਣੇ। ਜੀ ਭੈਣੇ। ਠੀਕ ਹੈ, ਠੀਕ ਹੈ, ਬਿਲਕੁਲ ਭੈਣੇ। ਅੱਛਾ ਭੈਣੇ, ਗੱਲ ਇਹ ਆ ਵੀ ਜਿਹੜੇ ਆਪਾਂ ਹੁਣ ਮੰਨ ਲਓ ਵੀ ਪ੍ਰੋਡਕਟ ਤਿਆਰ ਕਰ ਲੈਂਦੇ ਹਾਂ ਹਨਾ, ਦੇਸੀ ਘਿਓ ਹੋ ਗਿਆ, ਖੋਆ ਹੋ ਗਿਆ, ਵੀ ਮੰਨ ਲਓ ਜਿਵੇਂ ਕਿਸੇ ਨੇ ਭੇਜਣਾ ਖੋਆ ਵੀ ਬਣ ਜਾਂਦਾ ਹਨਾ, ਇਹ ਤਾਂ ਮੰਨ ਲਓ ਵੀ ਇਮੀਡੀਏਟਲੀ ਚੀਜ਼ਾਂ ਵੀ ਜਿਹੜੀਆਂ ਇੱਕ ਦੋ ਦਿਨ ਪਹਿਲਾਂ ਮੰਨ ਲਾ ਆਪਾਂ ਨੂੰ ਮਿਲ ਜਾਣਗੀਆਂ, ਬਣਾਉਣੀਆਂ ਪੈਂਦੀਆਂ।
ਹਾਂਜੀ ਹਾਂਜੀ, ਬਣਾਉਣੀਆਂ ਪੈਂਦੀਆਂ।
ਤੇ ਜਿਵੇਂ ਕੋਈ ਮੰਨ ਲਾ ਹੋਰ ਪ੍ਰੋਡਕਟ ਦਾ ਫਿਰ ਜਿਹੜੇ ਹੁੰਦੇ ਉਹ ਵੀ ਮਿਲ ਜਾਇਆ ਕਰਨਗੇ, ਜੇ ਕੋਈ ਕਹੂਗਾ ਵੀ ਉਹ ਤੁਸੀਂ ਫਾਰਮਰਾਂ ਤੋਂ ਦੁੱਧ ਲਿਆ ਕੇ ਤੁਸੀਂ ਅੱਗੇ ਵੀ ਅਸੀਂ
ਹਾਂਜੀ ਹਾਂ ਵੀਰੇ, ਅਸੀਂ ਸਾਡੇ ਲਾਗੇ ਸਾਡੀ ਜਾਣਕਾਰੀ 'ਚ ਫਾਰਮਰ ਹੈਗੇ ਆ ਜਿਹੜੇ ਸਾਨੂੰ ਧੱਕਦੇ ਆ ਵੀ ਤੁਸੀਂ ਕੁਛ ਕਰੋ ਤੇ ਤੁਸੀਂ ਆ ਦੁੱਧ ਦਾ ਹੀਲਾ ਵਸੀਲਾ ਕਰੋ,
ਹੂੰ ਹੂੰ ਵੀ ਕਾਮਯਾਬ ਹੋਈ ਹੈ ਸਰ।
ਕਾਮਯਾਬ ਹੋਈਏ ਕਿਸੇ ਗੱਲੋਂ। ਵੀ ਜੇ
ਹੂੰ
ਵੀ ਸਾਨੂੰ ਵੀ ਦੁੱਧ ਦਾ ਰੇਟ ਮਿਲਣਾ ਪਏ।
ਸਾਨੂੰ ਵੀ ਦੁੱਧ ਦਾ ਹੁਣ ਜੇ ਸਾਨੂੰ ਘਿਓ ਦਾ ਰੇਟ ਮਿਲੂਗਾ ਸਹੀ, ਸਾਡੇ ਪ੍ਰੋਡਕਟਾਂ ਦਾ ਅਸਲੀ ਚੀਜ਼ ਦਾ ਅਸਲੀ ਰੇਟ ਮਿਲੂਗਾ, ਤੇ ਅਸੀਂ ਜਿੰਨਾ ਫਾਰਮਰਾਂ ਤੋਂ ਦੁੱਧ ਲਵਾਂਗੇ, ਵੀ ਲੋੜ ਤੋਂ ਜ਼ਿਆਦਾ ਕੰਮ ਵੱਧ ਜਾਵੇ ਤੇ ਦੁੱਧ ਫਿਰ ਉਹਨਾਂ ਨੂੰ ਵੀ ਨਾਲ ਰਲਾਵਾਂਗੇ ਨਾ ਜਿਹੜੇ ਸਾਨੂੰ ਪਿੱਛੋਂ ਧੱਕਾ ਲਾਉਂਦੇ ਆ,
ਹੂੰ ਜੀ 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 ਹਾਂ ਵੀ ਮੈਂ ਹਾਂ ਜੀ ਬਿਲਕੁਲ, ਵੀ ਉਹਨਾਂ ਜੇ ਆਪਾਂ ਨੂੰ ਵੱਧ ਚੀਜ਼ ਦੀ ਲੋੜ ਹੈ ਤਾਂ ਆਪਾਂ ਲਵਾਂਗੇ ਉਹਨਾਂ ਤੋਂ।
ਲਵਾਂਗੇ ਉਹਨਾਂ ਕੋਲੋਂ ਤੇ ਉਹਨਾਂ ਨੂੰ ਅਸੀਂ ਰੇਟ ਵੀ ਪੂਰਾ ਦੇਵਾਂਗੇ ਤੇ ਦਿਖਾਵਾਂਗੇ ਵੀ ਵੀਡੀਓ ਹਰੇਕ ਵੀਡੀਓ 'ਚ, ਕਿਉਂਕਿ ਮੈਂ ਰੋਜ਼ ਅਪਲੋਡ ਕਰਦੀ ਹੁਣ ਵੀਡੀਓ, ਤੇ ਉਹ ਦਿਖਾਵਾਂਗੇ ਵੀ ਅਸੀਂ ਕਿੰਨਾ ਰੇਟ ਦਿੰਦੇ, ਅਗਲੇ ਦੱਸਣਗੇ ਵੀ।
ਜੀ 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 ਭੈਣੇ।
ਤੇ ਫਿਰ ਅਸੀਂ ਆਹ ਜਿਹੜੇ ਨੇੜੇ ਤੇੜੇ ਦੁੱਧ ਹੀ ਆ, ਫਿਰ ਇਹਨਾਂ ਦੀ ਤਾਂ ਛੁੱਟੀ ਕਰ ਦਾਂਗੇ ਜੇ ਸਾਨੂੰ ਸਾਡੇ ਦੁੱਧ ਦਾ ਮੁੱਲ ਪੈ ਜੇ ਤਾਂ।
ਹੂੰ ਲੈ ਮਿੱਤਰੋ, ਹੂੰ ਸਹੀ ਗੱਲ ਆ ਭੈਣੇ। ਲੈ ਵੀ ਮਿੱਤਰੋ, ਕਿਉਂਕਿ ਹਰ ਫਾਰਮਰ ਅੱਜ ਇਸ ਚੀਜ਼ ਤੋਂ ਦੁਖੀ ਹੈ, ਜਦੋਂ ਪਚਵੰਜਾ ਰੁਪਈਏ ਦੁੱਧ ਪੈਂਦਾ ਨਾ ਬਾਈ ਮੈਂ ਦਾ ਤਿਆਰ ਕਰਕੇ, ਉਦੋਂ ਮਨ ਪੁੱਛੇ ਜਾਣ ਦਾ।
ਹਾਂ,
ਜਦੋਂ ਸ਼ਾਮ ਨੂੰ ਸੋਨਾ ਬਾਲਟੀ ਦੇ ਵਿੱਚ ਪਾ ਕੇ ਤੇ ਰੇਟ ਪਚਵੰਜਾ ਰੁਪਈਏ ਮਿਲਦਾ, ਦਸ ਕਿੱਲੋ ਦੁੱਧ ਮਿੱਤਰੋ ਤੁਸੀਂ ਦਸ ਹਿਸਾਬ ਲਾ ਲਓ ਵੀ ਸਾਢੇ ਪੰਜ ਸੌ ਦਾ ਬਣਿਆ, ਤੇ ਦਸ ਕਿੱਲੋ ਦੁੱਧ ਤਿਆਰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗ ਗਿਆ, ਇਹ ਕਿਤੇ ਨੋਟ ਕਰਿਓ ਬਾਈ ਬਣ ਕੇ।
ਪਚਵੰਜਾ ਰੁਪਈਏ। ਹਾਂ,
ਹੱਥ ਜੋੜ ਕੇ ਬੇਨਤੀ ਆ ਵੀ ਕਿਉਂਕਿ ਆਪਾਂ ਇਹ ਗੱਲ ਕਹਿਣੇ ਆ ਹਰ ਵੀਰ ਨੂੰ, ਹਰ ਭੈਣ ਨੂੰ, ਜਿਹੜੇ ਵੀ ਇਸ ਕਿੱਤੇ ਦੇ ਨਾਲ ਜੁੜੇ ਹੋਏ ਆ, ਵੀ ਭੈਣ ਬਣ ਕੇ ਵੀਰ ਬਣ ਕੇ ਤੁਸੀਂ ਮਿਹਨਤ ਕਰੋ, ਜ਼ਰੂਰ ਕਰਦੇ ਹੋ ਤੁਸੀਂ, ਪਰ ਤੁਹਾਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ। ਇਹਦੇ ਵਿੱਚ ਆਪਾਂ ਵੀ ਗਲਤ, ਆਪਾਂ ਆਪਦੀ ਮਿਹਨਤ ਦਾ ਮੁੱਲ ਲੈਂਦੇ ਨਹੀਂ ਬਾਈ। ਹੁਣ ਆਹ ਭੈਣ ਹੁਣਿਆਂ ਦਾ ਦਿਮਾਗ ਆ ਜਿਹੜਾ, ਇਹਨਾਂ ਨੇ ਇੱਕ ਮਿਹਨਤ ਦਾ ਮੁੱਲ ਲੈਣ ਬਾਰੇ ਸੋਚਿਆ।
ਲੈਂਦੇ ਨਹੀਂ
ਇਹ ਵੀ ਪਿੰਡ ਦੇ ਵਿੱਚ ਬੈਠੇ ਸੀ, ਚੁੱਪ ਕਰਕੇ ਦੁੱਧ ਪਾਈ ਜਾਂਦੇ, ਬੱਚੇ ਤਿਆਰ ਕਰਕੇ ਵੇਚੀ ਜਾਂਦੇ, ਪਰ ਨਹੀਂ, ਇਹਨਾਂ ਨੇ ਬਚਦਾ ਪੰਜਾਹ ਕਿੱਲੋ ਦੁੱਧ ਆ ਜਿਹੜਾ, ਉਹ ਵੀ ਇਹ ਸੋਚਿਆ ਵੀ ਜੇ ਇਹ ਸੌ ਰੁਪਈਏ ਦੇ ਘੇਰੇ ਦੇ ਵਿੱਚ ਵਿਕੇ ਤਾਂ ਸਾਨੂੰ ਫੇਰ ਬਚਤ ਆ। ਕਿਉਂ ਬਚਤ ਆ ਬਾਈ? ਅੱਜ ਇਹ ਸੌ ਰੁਪਈਏ ਘੇਰੇ ਦੇ ਵਿੱਚ ਜੇ ਦੁੱਧ ਕਿੱਲੋ ਵੇਚਦੇ ਆ, ਇਹ ਦੂਜੇ ਫਾਰਮਰ ਨੂੰ ਸੱਤਰ ਅੱਸੀ ਰੁਪਈਏ ਤਾਂ ਦੇਣਗੇ। ਜੇ ਸੱਤਰ ਅੱਸੀ ਰੁਪਈਏ ਉਹਨੂੰ ਦੇਣਗੇ, ਉਹਨਾਂ ਨੂੰ ਫਿਰ ਵੀਹ ਪੱਚੀ ਰੁਪਈਏ ਦਾ ਫਾਇਦਾ ਹੋ ਗਿਆ। ਉਹ ਫਾਰਮਰ ਵੀ ਕਾਮਯਾਬ ਹੋ ਗਏ, ਇਹ ਵੀ ਫਾਰਮਰ ਕਾਮਯਾਬ ਹੋ ਗਿਆ, ਆਉਣ ਵਾਲੇ ਜਿਹੜੇ ਨਵੇਂ ਫਾਰਮਰ ਬਣਨੇ ਉਹ ਵੀ ਕਾਮਯਾਬ ਹੋ ਗਏ।
ਵੀਰੇ। ਮੈਂ ਸੱਤ ਮੱਝਾਂ ਪਿਛਲੇ ਤੇ ਐਤਕੀ ਦੋ ਸਾਲਾਂ ਦੇ ਵਿੱਚ ਸੱਤ ਮੱਝਾਂ ਇਸ ਇਸੇ ਦੁੱਖੋਂ ਹੀ ਵੇਚੀਆਂ ਵੀ ਦੁੱਧ ਦਾ ਰੇਟ ਹੀ ਹੈ ਨਹੀਂ।
ਠੀਕ ਹੈ ਜੀ। ਦੁੱਧ ਦਾ ਰੇਟ ਹੈ ਨਹੀਂ।
ਸਹੀ ਗੱਲ ਆ ਭੈਣੇ, ਭੱਜਦਾ ਕੋਈ ਨਹੀਂ, ਟੱਕਰਾਂ ਵੱਧ ਮਾਰਨੀਆਂ ਪੈਂਦੀਆਂ।
ਟੱਕਰਾਂ ਵੱਧ ਮਾਰਨੀਆਂ ਪੈਂਦੀਆਂ। ਹੁਣ ਵੀ ਦੋ ਤਿਆਰ ਬੈਠੀਆਂ, ਜੇ ਤਾਂ ਤੇਰੀ ਵੀਡੀਓ ਨੇ ਕੋਈ ਰਿਸਪਾਂਸ ਦੇਤਾ ਤਾਂ ਠੀਕ ਆ, ਨਹੀਂ ਤਾਂ ਤੈਨੂੰ ਮੱਝਾਂ ਅਸੀਂ ਵਿਖਾਉਣੇ ਆ, ਦੋ ਦੋ ਲੱਖ ਦੀਆਂ ਅਸੀਂ ਲਿਆਂਦੀਆਂ ਤੇ ਉਹ ਸਾਡੀਆਂ ਸਮਝ ਲਓ ਵੀ ਗਈਆਂ ਹੁਣ।
ਹੂੰ ਠੀਕ ਆ ਭੈਣ। ਹੂੰ ਹੂੰ ਲੈ ਵੀ ਮਿੱਤਰੋ, ਇਹ ਹੱਥ ਜੋੜ ਕੇ ਬੇਨਤੀ ਆ ਬਾਈ ਹੁਣਾਂ ਦੀ, ਜ਼ਰੂਰ ਸਪੋਰਟ ਕਰਿਆ ਜੋ। ਹੁਣ ਆਪਾਂ ਬਾਈ ਦੇ ਜਾਨਵਰ ਵੇਖਦੇ, ਥੋੜੀ ਜਿਹੀ ਝਾਤੀ ਜਾਨਵਰਾਂ ਵੱਲ ਮਾਰਨੀ ਆ। ਲੈ ਵੀ ਵੀਰੇ, ਪਹਿਲੇ ਨੰਬਰ ਤੇ ਤੂੰ ਇੱਕ ਬੱਚਾ ਖੋਲਿਆ ਹਨਾ ਕੀਰਤ ਬਾਈ, ਇਹਦੀ ਕੀ ਡਿਟੇਲ ਆ ਯਾਰ?
ਹਾਂਜੀ। ਇਹ ਬਾਈ ਸੀਮਨ ਬੈਂਕ ਚੋਂ ਲਿਆਂਦੀ ਸੀ ਮੱਝ ਹਿਸਾਰ ਚੋਂ ਬੋਲੀ ਤੇ, ਤੇ ਉਹ ਮਤਲਬ ਫੰਡਰੀ ਸੀਗੀ ਤੇ ਉਹਦੇ ਦੋ ਹੀ ਥਾਂ ਚੱਲਦੇ ਸੀ ਅਗਲੇ, ਤੇ ਉਹਦੇ ਆਪਾਂ ਲਿਆ ਕੇ ਸੀਮਨ ਲਵਾਇਆ ਸੀ ਦਿਲਬਾਗ ਝੋਟੇ ਦਾ, ਤੇ ਉਹਦੀ ਨੌ ਕਿੱਲੋ ਦੇ ਨੇੜੇ ਗਾੜੀ ਸੀਗੀ ਬਾਈ।
ਹਿਸਾਰ ਤੋਂ, ਠੀਕ ਆ। ਹਾਂ ਠੀਕ ਆ। ਮੈਂ ਦੀ
ਹਾਂਜੀ, ਅਗਲੇ ਹੀ ਦੋ ਥਾਂ ਚੱਲਦੇ ਸੀਗੇ, ਤੇ ਇਹ ਉਹਦੀ ਆ ਬਾਈ ਜੀ ਕੱਟੀ।
ਹਾਂ, ਤੇ ਉਹਦਾ ਦੁੱਧ ਪੀ ਕੇ ਇਹ ਉਹ ਫਿਰ ਮੈਂ ਉਹ ਕਿੱਧਰ ਗਈ ਹੈਗੀ ਆ ਕਿ ਹੁਣ?
ਮੈਂ ਬਾਈ ਉਹ ਨਹੀਂ ਦਿੱਤੀ ਆਪਾਂ ਕਿਸੇ ਬਾਈ ਨੂੰ।
ਅੱਛਾ, ਉਂਝ ਹੀ ਦਿੱਤੀ ਹੈ ਤਿਆਰ ਕਰਨ ਵਾਸਤੇ ਬਰੀਡ।
ਹਾਂਜੀ,
ਹਾਂਜੀ,
ਹੁਣ ਅਸੀਂ ਅੱਕੇ ਪਏ ਆ,
ਹੁਣ ਤਾਂ ਬਾਈ ਯਾਰ ਐਵੇਂ ਤੈਨੂੰ ਕਹਾਂ ਕੱਟੇ ਵਾਲੇ ਲੈ ਗਏ ਤੇ।
ਕੱਟਿਆ, ਠੀਕ ਆ, ਉਹਨੂੰ ਦੇ ਐਂਡ ਕਰਤਾ ਹੁਣ ਹੁੰਦਾ ਹਨਾ।
ਹਾਂ,
ਠੀਕ ਹੈ। ਅੱਛਾ ਕੀਰਤ ਬਾਈ, ਕਿੰਨੇ ਚਿਰ ਦੀ ਹੋ ਗਈ ਇਹ ਕੱਟੀ?
ਇਹ ਬਾਈ ਤਿੰਨਾਂ ਕੁ ਮਹੀਨਿਆਂ ਦੀ ਆ।
ਤਿੰਨਾਂ ਮਹੀਨਿਆਂ ਦੀ ਹੈ। ਕੀ ਬਾਤ ਆ ਬਾਈ, ਗਰੋਥ ਗਰਾਥ ਬਹੁਤ ਚੰਗੀ ਤਿਆਰ ਕੀਤੀ ਹੈ ਨਾ।
ਇਹ ਦੁੱਧ ਬਾਈ ਨਹੀਂ ਕੋਈ ਨਹੀਂ ਬਾਈ, ਇਹਨੂੰ ਦੁੱਧ ਚੋ ਕੇ ਨਹੀਂ ਵੇਖਿਆ ਆਪਾਂ।
ਕੱਲਾ ਦੁੱਧ ਤੇ ਪਲੀ ਹੈ ਜਾਂ ਹੋਰ ਵੀ ਕੋਈ ਪ੍ਰੋਡਕਟ ਦੇਣਾ ਨੂੰ?
ਚੋਇਆ ਹੀ ਨਹੀਂ, ਜਦੋਂ ਮੁੱਲ ਹੀ ਹੈ ਨਹੀਂ ਦੁੱਧ ਤਾਂ ਅਸੀਂ ਕੀ ਚੋਣਾ ਸੀ ਦੁੱਧ ਦਾ।
ਹੂੰ ਹੂੰ ਕੱਟੀ ਤਿਆਰ ਹੋ ਗਈ ਤੁਹਾਡੀ ਸੋਹਣੀ ਹੈ ਨਾ।
ਹਾਂ
ਨਹੀਂ ਠੀਕ ਆ ਬਾਈ। ਅੱਛਾ ਤੇ ਕੀਰਤ ਬਾਈ, ਇਹ ਤਾਂ ਹੋ ਗਿਆ ਬੱਚਾ ਆਪਣਾ ਹਨਾ। ਪਹਿਲੇ ਪਾਸੇ ਕੰਧ ਵਾਲੇ ਨਾਲ ਝੋਟੀ ਖੜੀ ਆ ਇੱਕ, ਉਹ ਪਹਿਲਣੀ ਆ ਬਾਈ?
ਹਾਂਜੀ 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 ਅਫਸਰ ਹੀ।
ਠੀਕ ਆ, ਕਰੀਏ ਇਹਨੂੰ ਐਨੂੰ ਮਾੜਾ। ਹਾਂ, ਇਹ ਪਹਿਲਣੀ ਆ ਝੋਟੀ ਬਾਈ, ਸੂਈ ਹੋਈ ਆ ਵੀਰੇ?
ਹਾਂਜੀ ਹਾਂਜੀ ਪਹਿਲਣੀ ਆ। ਨਹੀਂ ਬਾਈ, ਇਹਦੇ ਰਹਿੰਦੇ ਹਲੇ ਤਿੰਨ ਸਾਢੇ ਤਿੰਨ ਮਹੀਨੇ ਰਹਿੰਦੇ ਆ।
ਕਿਹੜੇ ਸੀਮਨ ਦੀ ਆ ਗਈ ਗਈ ਵੀ ਕੀਰਤ ਵੀਰੇ?
ਇਹ ਬਾਈ ਭੀਸ਼ਮਾ ਦੀ, ਏ ਬੀ ਸੀ ਵਾਲੇ ਦੀ।
ਏ ਬੀ ਸੀ ਭੀਸ਼ਮਾ ਦੀ ਆ ਗਈ। ਕਿੰਨੀ ਉਮਰ ਦੀ ਹੋ ਗਈ ਬਈ ਇਹ?
ਹਾਂਜੀ, ਇਹ ਤਿੰਨਾਂ ਸਾਲਾਂ ਤੋਂ ਤਿੰਨ ਤਿੰਨਾਂ ਸਾਲਾਂ ਦੀ ਹੋ ਜੂਗੀ ਜਦੋਂ ਸੂਊਗੀ।
ਵੀ ਮਤਲਬ ਦੋਂਦੀ ਸੂਪੂਗੀ।
ਹਾਂ, ਦੋ ਹਲੇ ਦੰਦ ਤਾਂ ਹਲੇ ਮਾੜੇ ਮੋਟੇ ਹੀ ਆ, ਆਵੇ ਪੂਰੇ ਕੀਤੇ ਨਹੀਂਗੇ।
ਹੂੰ ਨਹੀਂ ਠੀਕ ਆ ਬਈ, ਓਕੇ। ਗਰੋਥ ਗਰਾਥ ਬਹੁਤ ਚੰਗੀ ਹੈ ਨਾ ਝੋਟੀ ਦੀ।
ਹਾਂ, ਗਰੋਥ ਤਾਂ ਚੰਗੀ ਆ ਬਾਕੀ।
ਹੂੰ ਅੱਛਾ, ਦੋ ਨੰਬਰ ਤੇ ਜਿਹੜੀ ਝੋਟੀ ਆ ਗਈ ਬਾਈ ਫੁਹਾਰੇ ਵਾਲੀ, ਬਲੀ ਬੱਧਨੀ ਵਾਲੇ ਦੀ ਬਾਈ, ਸਿੰਘ ਦੇਸੀ ਲੈ ਗਈ ਹਨਾ ਬਾਈ,
ਇਹ ਇਹ ਬਾਈ ਬਲੀ ਦੀ ਆ। ਹਾਂਜੀ। ਨਹੀਂ ਨਹੀਂ, ਸਿੰਘ ਬਾਈ ਮੀਣੇ ਆ।
ਢੇਲਿਆ ਹੈ।
ਹਾਂ, ਦੇਸੀ ਨਹੀਂ ਹੈ।
ਹੂੰ ਠੀਕ ਆ ਬਾਈ। ਅੱਛਾ, ਇਹ ਕਿੰਨੀ ਉਮਰ ਦੀ ਹੋ ਗਈ ਬਾਈ?
ਇਹ ਡੇਢ ਸਾਲ ਤੋਂ ਘੱਟ ਹੀ ਆ ਯਾਰ ਹਲੇ।
ਇਹ ਹਜੇ ਤਾਂ ਨਹੀਂ ਹਜੇ ਗੱਭਣ ਹੋਈ ਹੋਣੀ ਫਿਰ ਹਨਾ?
ਨਹੀਂ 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 ਨਹੀਂ, ਬੱਚਾ ਹੀ ਹਲੇ ਤਾਂ ਯਾਰ।
ਠੀਕ ਆ ਬਾਈ, ਠੀਕ ਆ ਬਾਈ, ਕਿਆ ਬਾਤ ਆ ਹਨਾ। ਝੋਲੀ ਝੋਲੀ ਵਿਖਾਈ ਪਤਾ ਨਹੀਂ ਮਾੜੀ ਜੀ, ਵੇਖਿਓ ਝੋਟੀ ਦਾ ਪੁੜਾ ਪਾੜਾ ਬਾਈ ਹਨਾ। ਨਹੀਂ ਠੀਕ ਆ। ਅੱਛਾ, ਜਿਹੜੀ ਇਹ ਤਿੰਨ ਨੰਬਰ ਤੇ ਝੋਟੀ ਆ ਬਾਈ,
ਇਹ ਇਸੇ ਦੀ ਮਾਂ ਵਾ ਬਾਈ, ਐਸੀ ਮਾਂ।
ਅੱਛਾ ਇਸੇ ਦੀ ਪਹਿਲਾਂ ਨਹੀਂ ਹੈ ਬਾਈ ਤੂੰ ਕਿ ਦੂਜੇ ਤੀਜੇ ਸੋਏ?
ਹਾਂਜੀ। ਨਹੀਂ, ਇਹ ਬਾਈ ਦੂਜੇ ਸੂਏ ਸੂਈ ਸੀ, ਹੁਣ ਚਾਰ ਦੰਦ, ਸੋਲਾਂ ਕਿਲੋ ਦੁੱਧ ਸੀਗਾ।
ਹੁਣ ਦੂਜੇ ਸੋਏ, ਹੁਣ ਗਾਂ ਗੱਭਣ ਹੋ ਗਈ ਫੇਰ ਇਹ?
ਹਾਂਜੀ, ਹੁਣ ਇਹ ਚਾਰਾਂ ਕੁ ਮਹੀਨਿਆਂ ਦੀ ਹੋ ਗਈ, ਐਤਕੀ ਦਿਖਾਵਾਂਗੇ ਦੁੱਧ ਇਹਦਾ ਤੁਹਾਡੇ ਚੈਨਲ ਤੇ ਹੀ।
ਠੀਕ ਆ ਵੀਰੇ, ਚਾਰਾਂ ਮਹੀਨਿਆਂ ਦੀ ਗੱਭਣ ਹੋ ਕੇ ਕਿੰਨੇ ਤੇ ਚੱਲਦੀ ਪਈ ਹੁਣ?
ਹੁਣ ਯਾਰ ਇਹਦੀ ਕੱਟੀ ਮਰ ਗਈ ਸੀਗੀ, ਹੁਣ ਅੱਠ ਨੌ ਕਿਲੋ ਦੁੱਧ ਹੋਣਾ, ਇੱਕ ਡੰਗ ਹੀ ਮਿਲਦੀ ਆ।
ਕੱਟੀ ਨਹੀਂ ਮਰ ਗਈ ਹੈ, ਕੱਟੀ ਵੀ ਚੰਗੀ ਮਰ ਗਈ ਹੈ ਨਾ, ਜਿਹੜਾ ਬੱਚਾ ਵੀ ਚੰਗਾ।
ਹਾਂ, ਕੱਟੀ ਵੀ ਪੰਜਾਹ ਸੱਠ ਹਜ਼ਾਰ ਦੀ ਕੱਟੀ ਸੀ।
ਹੂੰ ਸਹੀ ਗੱਲ ਆ ਯਾਰ। ਅੱਛਾ ਵੀਰੇ,
ਹੁਣ ਇਹ ਸੁਲਤਾਨ ਤੋਂ ਗੱਭਣ ਆ ਬਾਈ, ਹਿਸਾਰ ਮਾਨ ਵਾਲੇ ਤੋਂ।
ਠੀਕ ਹੈ, ਸੁਲਤਾਨ ਤੋਂ
ਉਹਦਾ ਟੀਕਾ ਮਿਲਦਾ ਨਹੀਂ ਗਾ, ਘੱਟੋ ਘੱਟ ਦਸ ਹਜ਼ਾਰ ਦਾ ਟੀਕਾ ਹੀ ਆ।
ਜੇ ਜਿਹੜੇ ਤੁਸੀਂ ਗੱਭਣ ਸੀ ਹੈਂ ਹੁਣ।
ਹਾਂ, ਨਹੀਂ ਹੁਣ। ਹਾਂ ਹਾਂ,
ਠੀਕ ਆ, ਓਕੇ, ਕਿਆ ਬਾਤ ਆ ਬਾਈ। ਅੱਛਾ, ਤੇ ਜਿਹੜੀ ਚਾਰ ਨੰਬਰ ਤੇ ਆ ਬਾਈ?
ਇਹ ਬਾਈ ਇਹ ਸੂਈ,
ਅੱਛਾ ਵੀਰੇ, ਚਾਰ ਨੰਬਰ ਵਾਲੀ ਝੋਟੀ ਦੀ ਕੀ ਡਿਟੇਲ ਆ ਵੱਡੇ ਬਾਈ?
ਇਹ ਬਾਈ ਖੀਰੀ ਸੂਈ ਸੀਗੀ ਤੇ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਇਹਨੇ।
ਓਕੇ, ਪਹਿਲਾਂ ਨੇ ਖੀਰੀ ਨੇ।
ਹਾਂਜੀ।
ਅੱਛਾ, ਇਹ ਕਿਹੜੇ ਸੀਮਨ ਦੀ ਆ ਗਈ?
ਇਹ ਯਾਰ ਆਪਾਂ ਗੱਬ ਇੱਕ ਮਹੀਨੇ ਦੀ ਗੱਭਣ ਸੀਗੀ, ਝੋਟੀ ਲਈ ਸੀਗੀ ਤੇ ਗੱਭਣ ਨਿਕਲ ਆਈ ਸੀਗੀ ਤੇ ਦੋ ਦੰਦ ਹੱਲੇ ਵੀ ਨਹੀਂ ਹੋਈ, ਅੱਠ ਨੌ ਮਹੀਨੇ ਹੋ ਗਏ ਸੂਈ ਨੂੰ।
ਅੱਛਾ, ਹੁਣ ਹੁਣ ਗੱਭਣਾ ਫਿਰ ਗਾ,
ਹਾਂ, ਹੁਣ ਚਾਰਾਂ ਕੁ ਮਹੀਨਿਆਂ ਦੀ ਹੋ ਗਈ ਇਹ ਵੀ।
ਤੇ ਹੁਣ ਦੁੱਧ ਕਿੰਨੇ ਦੀ ਚੱਲੀ ਜਾਂਦੀ?
ਦੁੱਧ ਦੇਣ ਦੇ ਥੱਲੇ ਵੀ ਹੋਊਗਾ ਬਾਈ ਸੱਤ ਕੁ ਕਿੱਲੋ।
ਹੂੰ, ਥਣ ਦੇ ਦੀ ਬਹੁਤ ਚੰਗੀ ਆ ਹਨਾ, ਪਾਸਾ ਜ਼ਰੂਰ ਰੱਖਦੀ ਥੋੜਾ ਜਿਹਾ ਬਾਈ।
ਹਾਂ, ਇਹ ਯਾਰ ਇਦਾਂ ਹੀ ਮਤਲਬ ਬਣਿਆ ਇਹਦਾ, ਉਦਾਂ ਕੋਈ ਚੱਕ।
ਹੂੰ, ਆਰਡਰ ਪਹਿਲਾ ਸੂਆ ਜਿਵੇਂ ਬਹੁਤ ਕੁਆਲਿਟੀ ਦਿੱਤੀ ਲੇਵੇ ਦੀ ਨੇ ਹਨਾ।
ਹਾਂ ਹਾਂ, ਬਹੁਤ ਜ਼ਿਆਦਾ, ਹੱਲੇ ਵੀ ਨਹੀਂ ਦੋ ਦੰਦ ਹੋਈਗੀ।
ਹੂੰ ਹੂੰ, ਨਹੀਂ ਠੀਕ ਆ। ਅੱਛਾ, ਜਿਹੜੀ ਪੰਜ ਨੰਬਰ ਆ ਬਾਈ ਲੰਡੀ,
ਇਹ ਬਾਈ ਘਰ ਘਰ ਦੀ ਆ ਮੱਝ।
ਇਹ ਆ ਪੁਰਾਣੀ ਮੱਝ ਹੈ।
ਚਾਰ ਦਿਨ ਵੀਰੇ ਖੁਰਲੀ ਖਾਲੀ ਕੀਤੀ ਇਹਨੇ।
ਇਹ ਇਹ ਜਦੋਂ ਮੈਂ ਨਿੱਕਾ ਹੁੰਦਾ ਸੀ ਉਦੋਂ ਦੀ ਮੱਝ ਆ।
ਹੂੰ, ਇਹ ਹੈ, ਇਹ ਸੂਏ ਫਿਰ ਕਿੰਨਵੇਂ ਹੋਊਗੀ ਤੇਰੇ ਹਿਸਾਬ ਨਾਲ ਬਾਈ?
ਹਾਂ, ਇਹ ਅੱਠਵੇਂ ਕੋ ਹੋਊਗੀ ਬਾਈ।
ਅੱਠਵੇਂ ਸੀ, ਠੀਕ ਹੈ। ਹੁਣ ਤੂੰ ਤਾਂ ਵੀਹਾਂ ਬਾਈਆਂ ਸਾਲਾਂ ਦਾ ਹੋ ਗਿਆ।
ਹਾਂ, ਇਹਦਾ ਹੀ ਦੁੱਧ ਪੀਤਾ ਲਾਲਾ ਸ਼ੁਰੂ ਦਾ।
ਠੀਕ ਠੀਕ। ਕੀਰਤ ਬਾਈ ਹੁਣ ਫਿਰ ਗੱਭਣ ਗਿਆ ਇਹ?
ਇਹ ਨਹੀਂ ਬਾਈ, ਹੱਲੇ ਤਾਂ ਖਾਲੀ ਆ।
ਠੀਕ ਹੈ। ਕਿੰਨੇ ਦੁੱਧ ਤੇ ਚੱਲਦੀ ਆ ਹੁਣ ਬਾਈ?
ਦੁੱਧ ਹੋਊਗਾ ਬਾਈ ਬਾਰਾਂ ਕਿਲੋ।
ਠੀਕ ਠੀਕ ਹੈ ਬਾਈ। ਜਾਤ ਬਹੁਤ ਆ ਮੈਂ ਤੇ ਹਨਾ, ਬੱਚੇ ਨੀਲੀ ਦੇ ਟੌਪ ਲਾ ਜੂ।
ਹਾਂ, ਕਿਵੇਂ?
ਨੀਲੀ ਦੇ ਟੀਕੇ ਨਹੀਂ ਭਰਾਉਂਦਾ ਤੂੰ ਫਿਰ?
ਆ ਨੀਲੀ ਦਾ ਹੀ ਕੱਟਾ ਬੈਠਾ ਇਹਦੇ।
ਕਿਹੜੇ ਸੀਮਨ ਦਾ ਆ ਗਿਆ ਇਹ?
ਇਹ ਡਾਇਮੰਡ ਦਾ ਵਾ।
ਡਾਇਮੰਡ ਦਾ, ਠੀਕ ਹੈ ਬਾਈ।
ਹਾਂਜੀ।
ਤੇ ਅੱਛਾ, ਇਹਦੇ ਨਾਲ ਜਿਹੜੀ ਝੋਟੀ ਖੜੀ ਆ ਬਾਈ
ਇਹ ਬਾਈ ਹੋ ਗਿਆ ਮਹੀਨਾ ਕੁ ਹਰਿਆਣਿਓਂ ਲਿਆਂਦੀ ਆ।
ਹੁਣ ਹੀ ਐਤਕੀ?
ਹਾਂਜੀ ਹਾਂਜੀ।
ਠੀਕ ਆ। ਤੋਕੜ ਕੱਪੜ ਲਿਆਏ ਸੀ ਵੀਰੇ?
ਨਹੀਂ ਬਾਈ, ਇਹਦਾ ਰਹਿ ਗਿਆ ਮਹੀਨਾ ਹੀ ਰਹਿ ਗਿਆ ਸੂਣ ਚ।
ਅੱਛਾ, ਆਏ ਅਸਰ ਹੀ ਲਿਆਂਦੀ ਸੀ ਹੈਂ। ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਹਨਾ, ਕਰੂਗੀ ਕੁਛ।
ਇਹ ਇਹ ਤਾਂ
ਕੱਦ ਵੇਖ ਲਾ ਤੇਰੀਆਂ ਸਾਰੀਆਂ ਮਈਆਂ ਨਾਲੋਂ ਜ਼ਿਆਦਾ ਕਿ ਨਹੀਂ?
ਉਹ ਉਹਨਾਂ ਦੀ ਸੰਭਾਲ ਹੀ ਵੱਖਰੀ ਹੈ ਬਾਈ।
ਹੂੰ, ਜਾਨਾ ਉਹਨਾਂ ਨਾਲ ਪਤਾ ਲੱਗਦਾ ਨਾ ਸਾਂਭਦੇ ਉਹ।
ਹਾਂ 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 ਹਾਂ।
ਹੂੰ, ਉਧਰ ਐ ਨਹੀਂ ਨਾ ਆਪਣੇ ਕੋ ਕਿਹੜੇ ਕੁੜੀਆਂ ਦੇ ਰਿਸ਼ਤੇ ਕਿੱਲੇ ਵੇਖ ਕੇ ਨਹੀਂ ਕਰਦੇ, ਉਹ ਮੱਝਾਂ ਵੇਂਦੇ ਆ ਵੀ ਕਿਹੜੇ ਮੁੰਡੇ ਕੋਲੇ ਕਿੰਨੀਆਂ, ਵੀ ਇਹ ਕੱਲ੍ਹ ਉਸ ਘਰ ਪਰਿਵਾਰ ਚਲਾ ਲੂ, ਆਪਣੇ ਕਿੱਲੇ ਪੈਲੀ ਦੇ ਵੇਖ ਕੇ ਕੁੜੀ ਨੂੰ ਰਿਸ਼ਤਾ ਕਰਾ, ਉਹਦੇ ਮੁੰਡਾ ਚਿੱਟਾ ਲਾਉਂਦਾ ਮਿਲ ਜਾਂਦਾ।
ਇਹ ਉਹ ਤਾਂ ਬਾਈ ਪਿੱਛੇ ਹੀ ਬੈਠੇ ਹੁੰਦੇ ਉਹ ਤਾਂ ਮੱਝਾਂ ਦੇ ਹੀ, ਬਸ ਇਹ ਕੰਮ ਉਹਨਾਂ।
ਹੂੰ, ਸਹੀ ਗੱਲ ਆ ਵੀਰੇ ਯਾਰ, ਬਾਈ ਸਿਆਣੀ ਗੱਲ ਆ।
ਬਾਕੀ ਇਹ ਮੱਝ ਵੀ ਬਹੁਤ ਤਗੜੀ ਦੀ ਆ, ਛੱਬੀ ਕਿਲੋ ਦੁੱਧ ਰਿਕਾਰਡ ਹੋਇਆ ਇਹਦੀ ਮਾਂ ਦਾ।
ਹੂੰ, ਇਹਦੀ ਮਾਂ ਦਾ ਝੋਟੀ ਵੀ ਦਊਗੀ ਪੰਦਰਾਂ ਸੋਲਾਂ ਕਿਲੋ ਦੁੱਧ ਬਈ।
ਹਾਂ,
ਦੀਪ ਨੇੜੇ ਜਾ ਕੇ ਜਾਈ, ਮੈਂ ਧੁੰਨ ਵੇਖੀ ਸਾਹੀਵਾਲ ਗਾਵਾਂ ਵਾਂਗੂ ਦਿਖਾਉਂਦੀ ਆ ਬਾਈ, ਨਜ਼ਦੀਕ ਜਾਈ ਮਾੜਾ ਜਿਹਾ।
ਉਹਨੇ ਉਹ ਉਹ ਬਾਈ ਆਂਦਾ ਆਂਦਾ ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਨਾ ਦੇਵੇ ਗੱਡੀ ਤੇ ਚੜਾ ਕੇ ਮੇਰੇ ਕੋਲ ਆ ਜੀ ਵਾਪਸ।
ਹੂੰ, ਕਿਆ ਬਾਤ ਆ ਬਾਈ, ਵੇਖ। ਨਹੀਂ ਠੀਕ ਆ ਬਾਈ। ਅੱਛਾ ਕੀਰਤ, ਇੱਕ ਗੱਲ ਦੱਸਣੀ ਪਊਗੀ ਤੈਨੂੰ ਹੋਰ, ਇਹਦੀ ਕਿੰਨੀ ਕੀਮਤ ਲਾਤੀ ਤੂੰ ਅਸਰ ਦੀ?
ਹਾਂਜੀ। ਇਹ ਕੀਮਤ ਬਾਈ ਇਹ ਦੋ ਦੇ ਨੇੜੇ ਪੈ ਹੀ ਗਈ ਯਾਰ।
ਹੂੰ, ਕਿਆ ਹਾਂ, ਤੇ ਅਗਲਾ ਕਹਿ ਦਿੰਦਾ ਝੋਟੀ ਲਈ ਆ ਹਨਾ।
ਹਾਂ
ਇੱਥੇ ਕਮੈਂਟ ਕਰਨ ਵਾਲੇ ਆਖ ਦਿੰਦੇ ਜੇ ਦੋ ਲੱਖ ਕੋਈ ਲੱਖ ਰੁਪਇਆ ਕੱਟੀ ਦਾ ਮੰਗ ਲੇ ਨਾ, ਉਹ ਲੱਖ ਰੁਪਈਏ 'ਚ ਤਾਂ ਮੱਝ ਆ ਜਾਂਦੀ ਦੁੱਧ ਦਿੰਦੀ।
ਹਾਂ ਹਾਂ।
ਪਰ ਯਾਰ ਇਹ ਚੀਜ਼ ਲੋਕ ਸਮਝਦੇ ਪਤਾ ਨਹੀਂ ਕਿਉਂ ਨਹੀਂ, ਵੀ ਚੀਜ਼ ਗਧੇ ਘੋੜੇ ਦੀ ਇੱਕ ਗੱਲ ਇੱਕ ਹੀ ਕਰੀ ਜਾਣਗੇ ਹਨਾ।
ਬੰਦਾ ਬਾਈ ਫੋਨ ਵੀ ਡੇਲੀ ਲਾਉਂਦਾ ਆਪਾਂ ਨੂੰ ਉਹ।
ਹੂੰ, ਜਿਹਨੇ ਕੱਟੀ ਦਿੱਤੀ ਆ। ਠੀਕ ਆ ਬਾਈ।
ਹਾਂ, ਜਿਵੇਂ ਉਹਦਾ ਜੀ ਉਹਨਾਂ ਦੇ ਘਰ ਦਾ ਲੈ ਜਾਂਦਾ ਉਹ ਹਿਸਾਬ ਕਿਤਾਬ ਆ।
ਹੂੰ
ਡੇਲੀ ਫੋਨ ਲਾਉਂਦਾ ਉਹ ਵੀ ਕੀ ਹਿਸਾਬ ਕਿਤਾਬ ਆ।
ਹੂੰ। ਅੱਛਾ ਵੀਰੇ, ਦੂਜੀ ਮੱਝ ਬੈਠੀ ਜਿਹੜੀ ਬਾਈ,
ਇਹ ਬਾਈ ਚੱਲ।
ਚੱਲ ਪੁੱਤ। ਅੱਛਾ, ਮਹੀਨਾ ਰਹਿ ਗਿਆ ਇਹਦਾ ਹੈ।
ਹਾਂਜੀ।
ਇਹਨੇ ਕਿੰਨਾ ਦੁੱਧ ਦਿੱਤਾ ਸੀ ਵੀਰੇ?
ਇਹ ਦੇ ਦਿੰਦੀ ਬਾਈ ਅਠਾਰਾਂ ਦੇ ਨੇੜੇ ਦੁੱਧ।
ਠੀਕ ਆ ਬਈ, ਇਹ ਕਿ ਬੜਾ ਇਹ ਵੀ ਖਰੀਦੀ ਸੀ ਫਿਰ?
ਇਹ ਵੀ ਖਰੀਦੀ ਸੀ।
ਠੀਕ ਆ ਬਾਈ, ਇਹ ਕਿੰਨਵਾਂ ਸੂਆ ਸੂ ਗਈ ਐਤਕੀ ਬਾਈ?
ਇਹ ਬਾਈ ਚੌਥਾ ਸੂਗੀ।
ਠੀਕ ਆ, ਤੇ ਪਰਲੀ ਮੈਂ ਬਾਈ ਐਂਡ ਵਾਲੀ?
ਉਹ ਬਾਈ ਅਫਸਰ ਝੋਟੀ ਆ।
ਠੀਕ ਆ, ਗੱਭਣ ਇਹ ਵੀ ਵੀਰੇ?
ਹਾਂਜੀ। ਨਹੀਂ, ਇਹ ਯਾਰ ਰਿਪੀਟਰ ਦੀ ਹੋਈ ਪਈ ਆ, ਮਤਲਬ ਸੇਵਾ 'ਚ ਹੀ ਆ ਹਾਲੇ।
ਠੀਕ ਆ, ਵੀ ਹਜੇ ਤਾਂ ਨਾ ਗੱਭਣਾ ਤੇ ਨਾ ਵਿਹਲੀ ਆ ਹਨਾ, ਹਜੇ ਦੋਵੇਂ ਚੀਜ਼ਾਂ ਹੀ ਆ।
ਹਾਂ ਹਾਂ।
ਹੂੰ, ਠੀਕ ਆ। ਇੱਧਰ ਆ ਜਾ ਹੁਣ ਇੱਕ ਯਾਰ ਨਿੱਕੀ ਖੁਰਲੀ ਤੇ ਲੱਕੜ ਵਾਲੀ ਦੇ, ਇਹਦੇ ਤੇ ਦੱਸ ਵੀ ਆਹ ਕੱਟੀਆਂ ਕਿਹੜੇ ਕਿਹੜੇ ਸੀਮਨ ਦੀਆਂ ਆ ਗਈਆਂ ਬਾਈ?
ਆ ਠਾ ਇਹਨਾਂ ਨੂੰ।
ਇਹ ਬਾਈ ਗੱਗੂ ਦੀਆਂ ਵਾ।
ਬਾਈ ਗੱਗੂ ਦੀਆਂ।
ਇਹ ਦਮਦਾਰ ਝੋਟੇ ਦੀਆਂ ਵਾ, ਮਤਲਬ ਪਹਿਲਾਂ ਗੱਗੂ ਸੀ ਉਹਦਾ ਨਾਂ, ਹੁਣ ਵੇਖ ਕੇ ਚੱਲ ਗਿਆ ਹਰਿਆਣੇ, ਹੁਣ ਉਹਦਾ ਨਾਂ ਦਮਦਾਰ ਰੱਖਤਾ ਉਹਨਾਂ ਨੇ।
ਠੀਕ ਆ, ਠੀਕ ਆ। ਕੀ ਰੱਖਦਾ ਦਮਦਾਰ?
ਹਾਂ।
ਠੀਕ ਆ ਬਾਈ, ਉਹ ਕਿਹੜੇ ਦਾ ਆ ਗਿਆ ਮੈਨੂੰ ਉਹਦੇ ਬਾਰੇ ਹਜੇ ਪਤਾ ਨਹੀਂ ਯਾਰ ਕੋਈ ਪੁਖਤਾ, ਮੇਰੀ ਮੇਰੀ ਸਮਝ ਤੇ ਤੇਰੇ ਤੋਂ ਨਾਂ ਸੁਣਿਆ।
ਉਹ ਬਾਈ ਸੱਤਰ ਪੰਜ ਸਤੱਤਰ ਦਾ ਬੱਚਾ।
ਸੱਤਰ ਪੰਜ ਸੱਤਰ ਦਾ।
ਹਾਂ, ਤੇ ਐਚ ਐਲ ਡੀ ਵੀ ਉਹ ਦੂਜਾ ਇੱਥੇ ਮੱਝ ਨੇ ਦੁੱਧ ਕੱਢਿਆ ਬਠਿੰਡੇ ਤੋਂ ਆ ਮੱਝ, ਚੌਵੀ ਕਿੱਲੋ ਮੇਲੇ 'ਚ ਚੈਂਪੀਅਨ ਬਣੀ ਸੀ।
ਠੀਕ ਹੈ, ਕਿਆ ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ, ਉਹ ਉਧਰ ਦੀ ਆ।
ਤੇ ਆ ਬਾਈ ਪਰਲੀ ਉਸੇ ਦਾ ਹੀ ਆ ਹੈ।
ਇਹ ਵੀ ਉਸੇ ਦੀ ਆ ਬਾਈ। ਇਹ ਉਹ ਮੱਝ ਦੀ ਜਿਹੜੀ ਆਪਾਂ ਸੈਕਿੰਡ ਲਾਸਟ ਵਿਖਾਈ ਨੀ, ਉਸ ਮੱਝ ਦੀ ਆ।
ਹੂੰ, ਠੀਕ ਆ ਬਾਈ, ਕਿਆ ਬਾਤ। ਤੇ ਅੱਛਾ ਬੱਚੇ ਦੋ ਬੈਠੇ ਛੋਟੇ ਇੱਧਰ ਬਾਈ,
ਆ ਵੀ ਉਸੇ ਦੀ ਆ, ਗੱਗੂ ਦੀ।
ਇਹ ਇਹ ਤੂੰ ਬਾਹਲਾ ਸੀਮਨ ਤੇਰੇ ਦਿਲ ਲੱਗਾ ਹੋਇਆ ਹੈ।
ਹਾਂ ਸਾਹ ਆਪਾਂ ਸੀਮਨ ਹੀ ਭਰਾਈ ਦੇ ਬਹੁਤ ਟਾਈਮ ਦੇ ਆ। ਉਹ ਵੀ ਉਹ ਝੋਟੀ ਆਪਣੀ ਪਹਿਲੀ ਸੂਹ ਪੈਣੀ ਹੁਣ।
ਨਹੀਂ ਫੇਰ ਉਹ ਉਹ ਜਿਹੜੀ ਹਾਂ ਮੰਨਾ ਵੀ ਜੇ ਇੱਕ ਗੱਲ ਹੋਰ ਵੀ ਸੋਚੀ ਗਿਆ ਸੀ, ਤੈਨੂੰ ਤਿੰਨ ਸਾਲ ਹੋਰ ਆ ਜਾ, ਤਿੰਨਾਂ ਸਾਲਾਂ ਨੂੰ ਤੂੰ ਕਮਾਈ 'ਚ ਵੜ ਜਾਏਗਾ। ਅੱਜ ਦੀ ਗੱਲ ਯਾਦ ਰੱਖ ਲਈ, ਜੇ ਤੂੰ ਮਿਹਨਤ ਕਰੀ ਗਿਆ ਤਿੰਨ ਸਾਲ ਹੋਰ।
ਮਿਹਨਤ ਤਾਂ ਲੱਗੇ ਹੀ ਹੋਏ ਆ।
ਉਦੋਂ ਨੂੰ ਇਹਨਾਂ ਨੇ ਤੁਹਾਨੂੰ ਖਾ ਜਾਣਾ।
ਹਾਂ, ਉਹ ਤੁਹਾਨੂੰ ਖਾ ਜਾਣਾ, ਸਹੀ ਗੱਲ ਹੈ ਨਾ।
ਉਧਰੋਂ ਯੂਕੇ ਵਾਲਾ ਗਾਲਾਂ ਕੱਢਦਾ ਰਹਿੰਦਾ।
ਆਹ ਭੈਣ ਆਹ ਜਿਹੜੀ ਕੱਟੀ ਬੈਠੀ ਆ ਬਾਈ,
ਇਹ ਇਹ ਬਾਈ ਕੱਟੇ ਹੀ ਆ, ਇਹ ਉਹ ਝੋਟੀ ਮਗਰ ਆਇਆ ਸੀਗਾ।
ਝੋਟੀ ਮਗਰ ਇਹ ਕੱਟਾ ਹੀ ਆ।
ਹੂੰ।
ਠੀਕ ਹੈ, ਕੱਟਾ ਇਹ ਵੀ ਚੰਗਾ ਵਾ, ਵੇਖਦਾ ਹੀ
ਇਹ ਨਵਾਬ
ਇਹ
ਖੜਾ ਹਨਾ
ਬਾਹਮਣ ਗਿਆ।
ਨਵਾਬ ਦਾ ਇਹ।
ਨਵਾਬ ਦਾ। ਠੀਕ ਹੈ। ਅੱਛਾ ਗੱਲ ਇਹ ਹੋਆ ਵੀ ਕੀਰਤ ਸਿੰਘ ਇਹ ਤਾਂ ਹੋ ਗਏ ਤੇਰੇ ਸਾਰੇ ਜਾਨਵਰ ਹਨਾ, ਤੇ ਹੁਣ ਫਿਰ ਬਾਈ ਘਿਓ ਬਾਈ ਤਿਆਰ ਕਰਿਆ ਕਰੂਗਾ।
ਹਾਂਜੀ।
ਜਿਹੜਾ ਚੀਜ਼ ਚਾਹੀਦੀ ਉਹ ਨੰਬਰ ਬਾਈ ਦਾ ਡਿਸਕ੍ਰਿਪਸ਼ਨ 'ਚ ਲਿਖਿਆ ਹੋਇਆ, ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਲੋਹਗੜ੍ਹ ਆ ਬਾਈ ਮਾਈ ਦਾ। ਲੋਹਗੜ੍ਹ ਤੋਂ ਸੜਕ ਕਿਹੜੀ ਚੰਦੀ ਜਿਹੜੀ ਤੇ ਘਰ ਆ ਗਿਆ?
ਆਪਣੀ ਇਹ ਜੀਰਾ ਫਿਰੋਜ਼ਪੁਰ ਰੋਡ ਤੇ ਸੜਕ ਆ।
ਲੋਹਗੜ੍ਹ ਤੋਂ ਜਿਹੜੀ ਜੀਰਾ ਫਿਰੋਜ਼ਪੁਰ ਰੋਡ ਆ, ਉਸ ਰੋਡ ਦੇ ਉੱਤੇ ਬਾਈ ਦਾ ਮਿੱਤਰੋ ਬਸ ਘਰ ਆ ਤੇ ਕੀਰਤ ਵੀਰੇ ਦਾ ਨਾਮ ਆ। ਹੁਣ ਅੱਗੇ ਤੁਸੀਂ ਕੀ ਰਿਸਪੌਂਸ ਦਿੰਦੇ ਆ ਤੁਹਾਡੇ ਸਮੇਂ ਤੇ ਡਿਪੈਂਡ ਹੋਊਗਾ। ਕੀਰਤ ਬਾਈ ਨੰਬਰ ਸਾਂਝਾ ਕਰੀ ਦਰਸ਼ਕ ਵੀਰਾਂ ਨਾਲ ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ।
ਪਚਾਨਵੇਂ ਨੌ ਅਠਾਈ ਸੱਤਰ ਤਿੰਨ ਸੌ ਉਣਾਹਠ, ਪਚਾਨਵੇਂ ਨੌ ਅਠਾਈ ਸੱਤਰ ਤਿੰਨ ਸੌ ਉਣਾਹਠ।
ਜੀ ਠੀਕ ਹੈ ਬਾਈ।
ਇਹਨੂੰ ਜਹਾਜ਼ ਚੜਾਉਣਾ ਵਾ ਕਿ ਇੱਥੇ ਰੱਖਣਾ ਹੀ ਤੁਹਾਡੇ ਵੱਸ ਆ।
ਹਾਂ, ਇਹ ਹੁਣ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਨੂੰ ਕੈਨੇਡਾ ਭੇਜਣਾ ਕਿ ਇੱਥੇ ਰੁਜ਼ਗਾਰ ਦੇਣਾ। ਜੇ ਇੱਥੇ ਦੇ ਦੋਗੇ ਤਾਂ ਹੋਰ ਰੁਜ਼ਗਾਰ ਇਹ ਵਧਾ ਦੂਗਾ ਗਾ। ਬਾਕੀ ਗੱਲਬਾਤ ਤੁਹਾਡੇ ਤੇ ਡਿਪੈਂਡ ਆ। ਮਿੱਤਰੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੇ ਚੰਗੀ ਲੱਗੀ ਆ ਤਾਂ ਹੋਰਾਂ ਮਿੱਤਰ ਸੱਜਣਾਂ ਦੇ ਨਾਲ ਸਾਂਝਾ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਰਹਾਂਗੇ ਫਿਰ ਕਿਸੇ ਨਵੀਂ ਵੀਡੀਓ ਦੇ।